ਰਾਮੇ ਪਿੰਡ ਦਾ ਇੱਕ ਇਹ ਸਕੂਲ ਆ ਜਿਹੜਾ ਅਧਿਆਪਕਾਂ ਤੋਂ ਸੱਖਣਾ ਆ, ਕਲਾਸਾਂ ਤਿੰਨ ਨੇ, ਸਿਰਫ ਇੱਕ ਅਧਿਆਪਕ ਆ। ਤਾਂ ਕੀ ਭਾਈ ਫਿਰ ਇਹ ਇੱਕ ਸੌ ਉਨਾਹਠ ਬੱਚੇ ਰੱਬ ਆਸਰੇ ਛੱਡ ਦਿੱਤੇ ਗਏ ਨੇ? ਜਿਸ ਪੰਜਾਬ ਦੇ ਵਿੱਚ ਤੁਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ ਆ, ਕਿ ਇਹ ਪਿੰਡ ਜਾਂ ਇਹ ਸਕੂਲ ਉਸ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਹੀਂ ਆਉਂਦਾ?
ਇਹ ਤਾਂ ਜਵਾਕ ਤਾਂ ਆਉਂਦੇ ਆ ਕੇ ਗੇੜਾ ਦੇ ਕੇ ਮੁੜ ਜਾਂਦੇ ਜੀ। ਆਏ ਸੀਗੇ ਜੀ ਐਮਐਲਏ ਸਾਹਿਬ ਉਧਰ ਉਦਘਾਟਨ ਵੀ ਕਰਕੇ ਗਏ ਜੀ ਕਮਰਿਆਂ ਦਾ, ਤੇ ਕਹਿੰਦੇ ਸੀਗੇ ਵੀ ਟੀਚਰ ਭੇਜਾਂਗੇ ਅਸੀਂ, ਸਿੱਖਿਆ ਨੂੰ ਉੱਪਰ ਲੈ ਕੇ ਜਾਵਾਂਗੇ, ਪਰ ਨਹੀਂ ਜੀ।
ਪੱਕਾ ਅਧਿਆਪਕ ਵੀ ਤੁਹਾਡੇ ਸਕੂਲ ਨੂੰ ਨਹੀਂ ਹੈ?
ਨਹੀਂ, ਪਿਛਲੇ ਚਾਰ ਮਹੀਨਿਆਂ ਤੋਂ ਕੋਈ ਨਹੀਂ।
ਇਹ ਤੁਸੀਂ ਪਹੁੰਚ ਕਰਦੇ ਹੋ ਮ- ਬਠਿੰਡੇ ਤੱਕ ਪਹੁੰਚ, ਡੀਓ ਸਾਹਿਬ ਤੱਕ ਪਹੁੰਚ ਤੁਹਾਡੀ ਹੁੰਦੀ?
ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ ਹੋਈ ਹੈ ਜੀ।
ਫਿਰ ਕੀ ਕਹਿੰਦੇ ਉੱਥੇ?
ਉਹ ਕਹਿੰਦੇ ਜੀ ਹਾਲੇ ਤੱਕ ਕੋਈ ਇੰਤਜ਼ਾਮ ਨਹੀਂ ਜੀ।
ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉਦਘਾਟਨ ਤੁਸੀਂ ਕਰਦੇ ਹੋ, ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ ਦੇ ਉਦਘਾਟਨ ਤੁਸੀਂ ਕਰਦੇ ਹੋ, ਸਕੂਲਾਂ ਦੇ ਵਿੱਚ ਮਾੜਾ ਮੋਟਾ ਰੰਗ ਰੋਗਨ ਹੋਵੇ ਉਹਨਾਂ ਦੇ ਉਦਘਾਟਨ ਤੁਸੀਂ ਕਰਦੇ ਹੋ। ਭਾਈ ਲੱਖ ਦੀ ਲਾਹਨਤ ਆ ਤੁਹਾਡੀ ਐਸਸੀ ਐਮਐਲਏਸ਼ਿਪ ਤੇ ਕਿ ਤੁਹਾਡੇ ਸਕੂਲਾਂ ਦੇ ਹਾਲਾਤ ਕੀ ਨੇ? ਕਿਉਂਕਿ ਤੁਹਾਡੀ ਜਿਹੜੀ ਸਰਕਾਰ ਆਈ ਸੀ ਉਹ ਤਾਂ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਆਈ ਸੀ, ਤੁਹਾਡੀ ਸਰਕਾਰ ਤਾਂ ਦਿੱਲੀ ਮਾਡਲ ਦੇ ਨਾਂ ਤੇ ਆਈ ਸੀ।
ਬੱਚੇ ਤਾਂ ਬਸ ਹੁਣ ਆਉਂਦੇ ਆ, ਰੋਟੀ ਖਾ ਕੇ ਮੁੜ ਜਾਂਦੇ ਉਰੋਂ, ਹੋਰ ਕੁਝ ਨਹੀਂ ਹੈ। ਕੋਈ ਟੀਚਰ ਹੋਣਗੇ ਤਾਂ ਪੜਾਉਣਗੇ ਬੱਚੇ ਨੂੰ, ਜੋ ਟੀਚਰ ਹੀ ਨਹੀਂ ਭੇਜ ਰਹੀ ਸਰਕਾਰ।
ਫਿਰ ਇਹਦੇ ਨਾਲ ਤਾਂ ਇਹੀ ਆ ਵੀ ਅੱਕੇ ਮਾਪੇ ਕੀ ਕਰਨਗੇ, ਜਵਾਕਾਂ ਨੂੰ ਹਟਾਉਣਗੇ ਹੋਰ ਕੀ।
ਹਾਂ, ਪ੍ਰਾਈਵੇਟ ਚਲਾਉਂਦੇ ਜੀ।
ਸਰਕਾਰ ਤਾਂ ਇਹ ਕਹਿੰਦੀ ਫਿਰਦੀ ਆ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਤੁਹਾਡੇ ਨਹੀਂ ਆਈ ਉਹ ਸਿੱਖਿਆ ਹੈ?
ਨਹੀਂ, ਬਿਲਕੁਲ ਵੀ ਨਹੀਂ ਸਰ, ਬਿਲਕੁਲ ਵੀ ਨਹੀਂ। ਸਭ ਝੂਠ ਹੈ ਸਿੱਖਿਆ ਕ੍ਰਾਂਤੀ ਦੇ ਨਾਂ ਤੇ। ਸਾਡੇ ਸੌ ਬੱਚਾ ਤੇ ਇੱਥੋਂ ਹੀ ਫੁੱਲੋਖਾਰੀ ਪੜਨ ਜਾਂਦਾ ਹੈਗਾ।
ਹਾਂ।
ਤੁਹਾਡੇ ਪਿੰਡ ਦਾ ਸੌ ਬੱਚਾ।
ਹਾਂਜੀ।
ਇਸ ਵੇਲੇ ਰਾਮਾ ਪਿੰਡ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਖੜੇ ਆ, ਜਿੱਥੇ ਤੁਹਾਨੂੰ ਸਿੱਖਿਆ ਕ੍ਰਾਂਤੀ ਦੀ ਇੱਕ ਝਾਤ ਜਿਹੜੀ ਆ ਉਹ ਦਿਖਾਉਣ ਦੇ ਲਈ ਆਏ ਆ। ਇਸ ਸਕੂਲ ਦੇ ਵਿੱਚ ਪਰਮਾਨੈਂਟ ਅਧਿਆਪਕ, ਮਿਡਲ ਸਕੂਲ ਦੇ ਵਿੱਚ ਕਲਾਸਾਂ ਤਿੰਨ ਨੇ ਪਰ ਪਰਮਾਨੈਂਟ ਅਧਿਆਪਕ ਸਿਰਫ ਇੱਕ ਹੈ। ਤੇ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਉਹ ਜਿਹੜੇ ਨੇ ਛੁੱਟੀ ਤੇ ਨੇ, ਤੇ ਇੱਥੇ ਡੈਪੂਟੇਸ਼ਨ ਤੇ ਅਧਿਆਪਕ ਜਿਹੜੇ ਨੇ ਉਹ ਆਉਂਦੇ ਨੇ, ਜਿੱਥੇ ਉਹਨਾਂ ਦੀ ਡਿਊਟੀ ਹੁੰਦੀ ਆ ਉਹਨਾਂ ਸਕੂਲਾਂ ਦੇ ਵਿੱਚੋਂ ਆਪਣੀਆਂ ਕਲਾਸਾਂ ਛੱਡ ਕੇ ਇੱਥੇ ਆਉਂਦੇ ਨੇ। ਆਫ the record ਅਸੀਂ ਗੱਲਬਾਤ ਕੀਤੀ ਅਧਿਆਪਕਾਂ ਦੇ ਨਾਲ ਤਾਂ ਉਹ ਕਹਿੰਦੇ ਨੇ ਕਿ ਸਾਡੇ ਲਈ ਇਹ ਵੀ ਔਖਾ ਹੁੰਦਾ ਕਿਉਂਕਿ ਸਾਡੀ ਦਸ ਦਿਨ ਦੇ ਲਈ ਇੱਥੇ ਡਿਊਟੀ ਲਾਈ ਜਾਂਦੀ ਆ, ਦਸ ਦਿਨ ਦੇ ਲਈ ਇੱਥੇ ਆਉਣੇ ਆ ਤਾਂ ਉਸ ਤਰ੍ਹਾਂ ਦੇ ਨਾਲ ਬੱਚਿਆਂ ਦੇ ਨਾਲ ਸਾਡਾ ਇੰਟਰੈਕਸ਼ਨ ਜਿਹੜਾ ਹੈਗਾ ਉਹ ਵੀ ਨਹੀਂ ਬਣ ਸਕਦਾ ਸੀ। ਉਸ ਤਰ੍ਹਾਂ ਦੇ ਨਾਲ ਕਮਿਊਨੀਕੇਸ਼ਨ ਗੈਪ ਜਿਹੜਾ ਉਹ ਬੱਚਿਆਂ ਦੇ ਨਾਲ ਹਮੇਸ਼ਾ ਹੀ ਜਿਹੜਾ ਹੈਗਾ ਉਹ ਸਾਡਾ ਰਹਿੰਦਾ ਆ। ਤਾਂ ਭਾਵ ਜਿਹੜਾ ਅਸੀਂ ਪਿੱਛੇ ਕਲਾਸਾਂ ਛੱਡ ਕੇ ਆਉਣੇ ਆ ਉਹ ਰੱਬ ਆਸਰੇ ਨੇ, ਉਹ ਕਲਾਸਾਂ ਰੁਲ ਰਹੀਆਂ ਨੇ। ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਉੱਪਰ ਵਾਹਵਾਹੀ ਖੱਟੀ ਜਾਂਦੀ ਆ, ਸਿੱਖਿਆ ਕ੍ਰਾਂਤੀ ਦੇ ਨਾਮ ਦੇ ਉੱਪਰ ਬਹੁਤਾ ਕੁਝ ਜਿਹੜਾ ਹੈਗਾ ਉਹ ਕਿਹਾ ਜਾਂਦਾ, ਪਰ ਜੇਕਰ ਇੱਥੇ ਗੱਲ ਕਰੀਏ ਤਾਂ ਇੱਥੇ ਸਿੱਖਿਆ ਕ੍ਰਾਂਤੀ ਦੀ ਫੂਕ ਨਿਕਲਦੀ ਰਾਮੇ ਪਿੰਡ ਦੇ ਵਿੱਚ ਜਿਹੜੀ ਆ ਉਹ ਦਿਖਾਈ ਦਿੰਦੀ ਆ। ਮਿਡਲ ਸਕੂਲ ਦੇ ਮਿਡਲ ਸਕੂਲ ਹੈ ਜਿਸ ਦੇ ਵਿੱਚ ਕਿ ਪਰਮਾਨੈਂਟ ਅਧਿਆਪਕ ਹਾਲੇ ਤੱਕ ਜਿਹੜਾ ਹੈਗਾ ਉਹ ਇਸ ਸਕੂਲ ਦੇ ਵਿੱਚ ਨਹੀਂ ਆ। ਦੋ ਅਧਿਆਪਕ ਸੀ ਜਿਨ੍ਹਾਂ ਦੀ ਬਦਲੀ ਹੁੰਦੀ ਆ, ਇੱਕ ਅਧਿਆਪਕ ਜਿਹੜੇ ਹੁਣ ਨੇ ਉਹਨਾਂ ਦੇ ਉਹ ਛੁੱਟੀ ਲੈ ਕੇ ਜਿਹੜੇ ਨੇ ਉਹ ਗਏ ਹੋਏ ਨੇ, ਛੁੱਟੀ ਤੇ ਨੇ ਅੱਜ। ਅੱਜ ਦੀ ਜੇਕਰ ਗੱਲ ਕਰਾਂ ਤਾਂ ਬਾਕੀ ਦੇ ਅਧਿਆਪਕ ਨੇ ਮੇਰੇ ਨਾਲ ਬਾਈ ਹੁਰੀ ਨੇ, ਬਾਈ ਹੁਰੀ ਇਸ ਪਿੰਡ ਤੋਂ ਨੇ, ਬਾਈ ਹੁਰੀ ਲਾਗਲੇ ਪਿੰਡ ਤੋਂ ਨੇ।
ਬਾਈ, ਕਿਵੇਂ ਦੇਖਦੇ ਹੋ ਕਿ ਜੋ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਸਰਕਾਰ ਕਹਿੰਦੀ ਹੈ ਕਿ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਪਰ ਜੇ ਸਕੂਲ ਦੀ ਗੱਲ ਕਰੀਏ ਤਾਂ ਇੱਥੇ ਪਰਮਾਨੈਂਟ ਅਧਿਆਪਕ ਤੱਕ ਨਹੀਂ ਹੈ?
ਜਸ ਜੀ, ਇਕੱਲੇ ਆਪਾਂ ਇਸ ਸਕੂਲ ਦੀ ਗੱਲ ਨਹੀਂ ਕਰ ਸਕਦੇ। ਤੁਸੀਂ ਇੱਕ ਕੱਲ੍ਹ ਹੀ ਖਬਰ ਦੇਖੀ ਹੋਣੀ, ਇੱਕ ਅੰਮ੍ਰਿਤਸਰ ਦਾ ਇੱਕ ਤਪਲਾ ਪਿੰਡ ਦਾ, ਜਿੱਥੇ ਇੱਕ ਟੀਚਰ ਨੇ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਕਿ ਮੈਂ ਇਕੱਲਾ ਹੀ ਟੀਚਰ ਹਾਂ ਤੇ ਸਕੂਲ ਦੇ ਵਿੱਚ ਹੋਰ ਕੋਈ ਟੀਚਰ ਨਹੀਂ ਹੈਗਾ। ਮੈਂ ਅਪ੍ਰੈਲ ਦੇ ਵਿੱਚ ਮੇਰੇ ਨਗਰ ਦੇ ਵਿੱਚ ਬੋਲਿਆ ਸੀ, ਸਾਡੇ ਹਲਕੇ ਦੀ ਜੋ ਐਮ ਐਲ ਏ ਹੈ ਉਹਨਾਂ ਦੇ ਉਹਨਾਂ ਦੀ ਸਟੇਜ ਤੇ ਹੀ ਬੋਲਿਆ ਸੀ ਕਿ ਸਾਡੇ ਪਿੰਡ ਦੇ ਵਿੱਚ ਟੀਚਰ ਨਹੀਂ ਹੈਗੇ, ਸਾਡੇ ਜਿਹੜਾ ਸਕੂਲ ਹੈ ਉਹਨੂੰ ਡੀਮੋਟੀਵੇਟ ਕੀਤਾ ਗਿਆ ਹੈਗਾ। ਤਾਂ ਉਸ ਤੋਂ ਬਾਅਦ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ ਤੇ ਪੂਰੇ ਪੰਜਾਬ ਦਾ ਹੀ ਬੁਰਾ ਹਾਲ ਹੈ, ਇਕੱਲੇ ਇੱਕ ਸਕੂਲ ਦੀ ਆਪਾਂ ਗੱਲ ਨਹੀਂ ਕਰ ਸਕਦੇ।
ਤਾਂ ਬਾਈ ਹੋਰਾਂ ਤੁਹਾਡਾ ਪਿੰਡ?
ਮੇਰਾ ਪਿੰਡ ਸ਼ੇਰਗੜ੍ਹ ਜੀ।
ਬਾਈ ਹੋਰਾਂ ਦਾ ਪਿੰਡ ਸ਼ੇਰਗੜ੍ਹ ਆ। ਸ਼ੇਰਗੜ੍ਹ ਪਿੰਡ ਦੇ ਵਿੱਚ ਹਾਲਾਤ ਦੱਸ ਰਹੇ ਨੇ ਕਿ ਸ਼ੇਰਗੜ੍ਹ ਪਿੰਡ ਦੇ ਵਿੱਚ ਵੀ ਹਾਲਾਤ ਜਿਹੜੇ ਇਹ ਨੇ। ਹੁਣ ਇੱਕ ਪਾਸੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਗੱਲ ਚੱਲਦੀ ਹੈ, ਇੱਕ ਪਾਸੇ ਪੰਜਾਬ ਦੇ ਵਿੱਚ ਜਿਹੜੀ ਆ ਉਹ ਸਿੱਖਿਆ ਦੇ ਤਿਉਹਾਰ ਦੀ ਗੱਲ ਚੱਲਦੀ ਹੈ ਕਿ ਭਾਈ ਸਿੱਖਿਆ ਦਾ ਤਿਉਹਾਰ ਪੰਜਾਬ ਦੇ ਵਿੱਚ ਚੱਲ ਰਿਹਾ, ਪਰ ਅਸਲੀਅਤ ਜਿਹੜੀ ਆ ਉਹ ਇਹ ਆ, ਪਿਛਲੇ ਦਿਨਾਂ ਦੇ ਵਿੱਚ ਹਾਈ ਕੋਰਟ ਨੇ ਵੀ ਪੰਜਾਬ ਸਰਕਾਰ ਨੂੰ ਝਾੜ ਪਾਈ ਆ, ਪੰਜਾਬ ਸਰਕਾਰ ਤੋਂ ਜਵਾਬ ਮੰਗੇ ਨੇ। ਜਵਾਬ ਇਸ ਚੀਜ਼ ਦੇ ਮੰਗੇ ਨੇ ਕਿ ਕਿੰਨੇ ਸਕੂਲ ਨੇ ਜਿਨ੍ਹਾਂ ਦੇ ਵਿੱਚ ਤਿੰਨ ਤੋਂ ਘੱਟ ਕਮਰੇ ਨੇ, ਕਿੰਨੇ ਸਕੂਲ ਨੇ ਜਿਹੜੇ ਅਧਿਆਪਕਾਂ ਤੋਂ ਸੱਖਣੇ ਨੇ, ਕਿੰਨੇ ਸਕੂਲ ਨੇ ਜਿਹੜੇ ਮੁੱਖ ਅਧਿਆਪਕਾਂ ਤੋਂ ਜਿਹੜੇ ਉਹ ਸੱਖਣੇ ਨੇ, ਤੇ ਕਿੰਨੇ ਸਕੂਲ ਨੇ ਜਿਹੜੇ ਉਹ ਪਖਾਨਿਆਂ ਤੋਂ ਸੱਖਣੇ ਨੇ। ਪਤਾ ਨਹੀਂ ਇਦਾਂ ਦੇ ਪੰਜਾਬ ਦੇ ਕਿੰਨੇ ਵੀ ਸਕੂਲ ਹੋਣਗੇ। ਤੇ ਰਾਮੇ ਪਿੰਡ ਦਾ ਇੱਕ ਇਹ ਸਕੂਲ ਆ ਜਿਹੜਾ ਅਧਿਆਪਕਾਂ ਤੋਂ ਸੱਖਣਾ ਆ, ਕਲਾਸਾਂ ਤਿੰਨ ਨੇ, ਸਿਰਫ ਇੱਕ ਅਧਿਆਪਕ ਆ, ਦੂਸਰੇ ਅਧਿਆਪਕ ਡੈਪੂਟੇਸ਼ਨ ਤੇ ਇੱਥੇ ਆਉਂਦੇ ਨੇ, ਪੜ੍ਹਾਉਂਦੇ ਨੇ, ਉਹਨਾਂ ਨੇ ਆਪਣੀ ਨੌਕਰੀ ਕਰਨੀ ਆ, ਉਹ ਆਪਣੀ ਨੌਕਰੀ ਜਿਸ ਤਰ੍ਹਾਂ ਦਾ ਉਹਨਾਂ ਨੂੰ ਹੁਕਮ ਲੱਗਦਾ ਆ ਉਸ ਤਰ੍ਹਾਂ ਦੇ ਨਾਲ ਉਹ ਆਪਣੀ ਨੌਕਰੀ ਕਰਦੇ ਨੇ। ਪਰ ਵੱਡੇ ਸਵਾਲੀਆ ਚਿੰਨ੍ਹ ਸਰਕਾਰ ਦੇ ਉੱਪਰ ਨੇ ਕਿ ਸਰਕਾਰ ਜਿਹੜੀ ਹੈਗੀ ਆ ਵੱਡੇ ਵੱਡੀਆਂ ਜਿਹੜੀਆਂ ਹੈਗੀਆਂ ਆਪ ਆਖਦੀ ਆ ਕਿ ਇੰਨਾ ਕੁਛ ਅਸੀਂ ਸਿੱਖਿਆ ਕ੍ਰਾਂਤੀ ਦੇ ਵਿੱਚ ਕਰ ਦਿੱਤਾ, ਵੱਡੀਆਂ ਵੱਡੀਆਂ ਡਾਰਾਂ ਮਾਰਦੀ ਆ, ਆਹ ਕੁਛ ਸਿੱਖਿਆ ਕ੍ਰਾਂਤੀ ਵਿੱਚ ਕਰ ਦਿੱਤਾ, ਪਰ ਅਸਲੀ ਅਸਲ ਤਸਵੀਰ ਜਿਹੜੀ ਆ ਉਹ ਇਹ ਆ। ਹੁਣ ਇੱਕ ਪਾਸੇ ਮੈਂ ਨਲਾਇਕੀ ਸਾਡੇ ਲੋਕਾਂ ਦੀ ਵੀ ਕਹੂੰਗਾ ਸੀ, ਪਿੰਡ ਦੇ ਵਿੱਚ ਆਏ, ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕੋਈ ਬਹੁਤੇ ਲੋਕ ਬੋਲਣ ਤੋਂ ਜਿਹੜੇ ਆ ਉਹ ਝਿਜਕ ਰਹੇ ਆ। ਕਾਰਨ ਇਹ ਆ ਕਿ ਕੱਲ੍ਹ ਨੂੰ ਕਿਤੇ ਕਿਸੇ ਤਰ੍ਹਾਂ ਦਾ ਕੋਈ ਪੰਗਾ ਨਾ ਪੈ ਜੇ, ਕੱਲ੍ਹ ਨੂੰ ਕਿਸ ਤਰ੍ਹਾਂ ਦਾ ਕੋਈ ਪੰਗਾ ਨਾ ਪੈ ਜੇ। ਪਰ ਅਸਲ ਦੇ ਵਿੱਚ ਪਿੰਡ ਵਾਸੀਆਂ ਦਾ ਜਿਵੇਂ ਕਹਿੰਦੇ ਨੇ ਕਿ ਬੱਚੇ ਜੋ ਹੁੰਦੇ ਨੇ ਉਹ ਭਵਿੱਖ ਹੁੰਦੇ ਨੇ, ਭਵਿੱਖ ਇਸ ਵੇਲੇ ਦਾਅ ਤੇ ਲੱਗਿਆ ਹੋਇਆ। ਤੁਸੀਂ ਸੋਚ ਸਕਦੇ ਹੋ ਕਿ ਜੋ ਦਸ ਦਿਨਾਂ ਦੇ ਲਈ ਅਧਿਆਪਕ ਆਇਆ ਉਹ ਸਹੀ ਤੌਰ ਤਰੀਕੇ ਦੇ ਨਾਲ ਪੜ੍ਹਾ ਸਕਦਾ ਹੋਵੇਗਾ, ਕਿਉਂਕਿ ਅਧਿਆਪਕ ਜੋ ਪੂਰਾ ਸੀਜ਼ਨ, ਪੂਰਾ ਸਾਲ ਜਿਹੜਾ ਹੈਗਾ ਸੈਸ਼ਨ ਪੂਰਾ ਸਾਲ ਦੇ ਲਈ ਪੜ੍ਹਾਉਂਦਾ ਹੈ, ਉਹ ਉਸ ਤਰ੍ਹਾਂ ਦੇ ਨਾਲ ਆਪਦੀ ਮੈਂਟੈਲਿਟੀ ਸਹੀ ਤੌਰ ਕਰਕੇ ਜਿਹੜੇ ਨੇ ਉਹ ਪੜ੍ਹਾਉਂਦੇ ਨੇ। ਪਰ ਜਿਹੜਾ ਦਸ ਦਿਨਾਂ ਦੇ ਲਈ ਦੇ ਲਈ ਅਧਿਆਪਕ ਆਉਂਦਾ, ਉਸ ਤੋਂ ਬਾਅਦ ਫਿਰ ਦਸ ਦਿਨਾਂ ਲਈ ਪਤਾ ਨਹੀਂ ਬਦਲੀ ਜਾਂਦੀ ਆ, ਉਸ ਤੋਂ ਬਾਅਦ ਫਿਰ ਦਸ ਦਿਨਾਂ ਦੇ ਲਈ ਕੋਈ ਅਧਿਆਪਕ ਹੋਰ ਆਉਂਦੇ ਨੇ। ਇਹ ਇਸ ਸਕੂਲ ਦੀ ਜੇਕਰ ਮੈਂ ਗੱਲ ਕਰਾਂ ਤਾਂ ਇਸ ਸਕੂਲ ਦੇ ਵਿੱਚ ਤਕਰੀਬਨ ਇਹ ਹਾਲਾਤ ਪਿਛਲੇ ਡੇਢ ਮਹੀਨੇ ਤੋਂ, ਮਹੀਨੇ ਜਾਂ ਡੇਢ ਮਹੀਨੇ ਤੋਂ ਜਿਹੜੇ ਹੈਗੇ ਇਹ ਹਾਲਾਤ ਜਿਹੜੇ ਨੇ ਉਹ ਚੱਲ ਰਹੇ ਨੇ, ਪਰ ਹਾਲੇ ਤੱਕ ਇਹ ਹਾਲਾਤ ਜਿਹੜੇ ਆ ਉਹ ਸੁਧਰੇ ਨਹੀਂ। ਹੁਣ ਇਹ ਵੀ ਸਵਾਲੀਆ ਚਿੰਨ੍ਹ ਕਿ ਡੀਓ ਸਾਹਿਬ ਕੋਲੇ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ ਆ, ਪਿੰਡ ਵਾਸੀਆਂ ਦੇ ਵੱਲੋਂ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ ਆ ਜਾਂ ਕਮੇਟੀ ਦੇ ਵੱਲੋਂ ਡੀਓ ਸਾਹਿਬ ਕੋਲੇ ਪਹੁੰਚਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਜੋ ਭਵਿੱਖ ਖਰਾਬ ਹੋ ਰਿਹਾ, ਜੋ ਪੜ੍ਹਾਈ ਜਿਹੜੀ ਆ ਖਰਾਬ ਹੋ ਰਹੀ ਆ, ਉਹ ਤਾਂ ਇੱਥੇ ਜੋ ਪੜ੍ਹ ਰਹੇ ਬੱਚੇ ਨੇ ਉਹਨਾਂ ਦੀ ਜਿਹੜੀ ਆ ਖਰਾਬ ਹੋ ਰਹੀ ਆ। ਹੁਣ ਜਿਸ ਤਰ੍ਹਾਂ ਦੇ ਨਾਲ ਇੱਥੇ ਨਵੀਆਂ ਬਿਲਡਿੰਗਸ ਜਿਹੜੀਆਂ ਨੇ, ਨਵੇਂ ਕਮਰੇ ਜਿਹੜੇ ਆ ਬਣ ਰਹੇ ਆ, ਉਹਦੀ ਸ਼ਲਾਘਾ ਸਰਕਾਰ ਦੀ ਕਰਦੇ ਕਿ ਭਾਈ ਨਵੇਂ ਕਮਰੇ ਬਣ ਰਹੇ ਆ, ਪਰ ਇਕੱਲੇ ਕਮਰੇ ਕੀ ਕਰਨਗੇ ਜੇਕਰ ਬੱਚੇ ਜਿਹੜੇ ਹੈਗੇ ਆ ਉਹ ਸਕੂਲ ਦੇ ਵਿੱਚ ਹਾਜ਼ਰ ਨਾ ਹੋਣਗੇ। ਹੁਣ ਵੱਡੀ ਗੱਲ ਇਹ ਵੀ ਆ ਕਿ ਇਸ ਸਕੂਲ ਦੇ ਵਿੱਚ ਬੱਚਿਆਂ ਦੀ, ਇਹ ਵੀ ਨਹੀਂ ਹੈ ਕਿ ਬੱਚਿਆਂ ਦੀ ਗਿਣਤੀ ਘੱਟ ਹੋਵੇਗੀ, ਇਸ ਸਕੂਲ ਦੇ ਵਿੱਚ ਬੱਚਿਆਂ ਦੀ ਗਿਣਤੀ ਡੇਢ ਸੌ ਤੋਂ ਇੱਕ ਸੌ ਉਨਾਹਠ ਦੱਸੀ ਜਾ ਰਹੀ ਆ, ਜਿਹੜੀ ਬੱਚਿਆਂ ਦੀ ਗਿਣਤੀ ਇਸ ਸਕੂਲ ਦੇ ਵਿੱਚ ਆ। ਤਾਂ ਕੀ ਭਾਈ ਫਿਰ ਇਹ ਇੱਕ ਸੌ ਉਨਾਹਠ ਬੱਚੇ ਰੱਬ ਆਸਰੇ ਛੱਡ ਦਿੱਤੇ ਗਏ ਨੇ? ਕਿ ਜਿਸ ਪੰਜਾਬ ਦੀ ਤੁਸੀਂ ਗੱਲ ਕਰਦੇ ਹੋ ਇਹ ਪਿੰਡ ਉਸ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਹੀਂ ਆਉਂਦਾ? ਕਿ ਇੱਥੋਂ ਦੇ ਮਾਪੇ ਜਿਹੜੇ ਨੇ ਉਹ ਤੁਹਾਡੇ ਵੋਟਰ ਨਹੀਂ ਨੇ? ਜਿਸ ਪੰਜਾਬ ਦੇ ਵਿੱਚ ਤੁਸੀਂ ਖੁਸ਼ਹਾਲੀ ਲੈ ਕੇ ਆਂਦੀ ਆ, ਜਿਸ ਪੰਜਾਬ ਦੇ ਵਿੱਚ ਤੁਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ ਆ, ਕਿ ਇਹ ਪਿੰਡ ਜਾਂ ਇਹ ਸਕੂਲ ਉਸ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਹੀਂ ਆਉਂਦਾ? ਸ਼ਾਇਦ ਭੁੱਲ ਭੁਲਾ ਬੈਠੇ ਨੇ। ਹਲਕੇ ਦੀ ਜੇ ਮੈਂ ਗੱਲ ਕਰਾਂ, ਹਲਕਾ ਕਿਹੜਾ ਬਾਈ ਇਹ? ਤਲਵੰਡੀ। ਤਲਵੰਡੀ ਹਲਕਾ ਆ, ਐਮਐਲਏ ਬਲਜਿੰਦਰ ਕੌਰ ਹੋਰਾਂ ਦਾ ਜਿਹੜਾ ਹਲਕਾ ਆ, ਕੈਬਨਿਟ ਰੈਂਕ ਜਿਨ੍ਹਾਂ ਨੂੰ ਜਿਹੜਾ ਮਿਲਿਆ ਹੋਇਆ, ਉਹਨਾਂ ਮੌਜੂਦਾ ਵਿਧਾਇਕ ਕੈਬਨਿਟ ਰੈਂਕ ਤੇ ਹੋਣ ਤੇ ਉਹਨਾਂ ਦੇ ਪਿੰਡਾਂ ਦੇ ਸਕੂਲਾਂ ਦੇ ਹਾਲਾਤ ਇਹ ਹੋਣ, ਤੇ ਜੇਕਰ ਇਹ ਮੰਨਿਆ ਜਾਵੇ ਕਿ ਇਸ ਚੀਜ਼ ਦਾ ਇਲਮ ਐਮਐਲਏ ਬਲਜਿੰਦਰ ਕੌਰ ਹੋਰਾਂ ਨੂੰ ਨਹੀਂ ਹੈ, ਤਾਂ ਫਿਰ ਮੈਂ ਇਹੀ ਕਹੂੰਗਾ ਕਿ ਲੱਖ ਦੀ ਲੱਖ।
ਮੰਡੀ ਦਾ ਪ੍ਰਧਾਨ ਵੀ ਰਾਮਾ, ਮੰਡੀ ਦਾ ਪ੍ਰਧਾਨ ਵੀ ਰਾਮਾ ਪਿੰਡ ਤੋਂ ਨਹੀਂ ਹੈ।
ਹਾਂਜੀ ਹਾਂਜੀ, ਅੱਛਾ,
ਆਪਣੀ ਰਾਮਾ ਮੰਡੀ ਦੇ ਪ੍ਰਧਾਨ ਜੀ ਰਾਮਾ ਪਿੰਡ ਤੋਂ ਨਹੀਂ ਹੈ।
ਉਹ ਵੀ ਰਾਮਾ ਪਿੰਡ ਤੋਂ ਹੀ ਨੇ, ਅਲਬੇਲ ਸਿੰਘ ਜੀ ਮੰਡੀ ਦੇ ਪ੍ਰਧਾਨ ਨੇ ਰਾਮਾ ਮੰਡ ਰਾਮਾ ਕਹਿੰਦੇ ਨੇ ਕਿ ਰਾਮਾ ਮੰਡੀ ਦੇ ਪ੍ਰਧਾਨ ਨੇ, ਉਹ ਵੀ ਰਾਮਾ ਪਿੰਡ ਤੋਂ ਨੇ।
ਹਾਂਜੀ, ਅਲਵੇਲ ਸਿੰਘ ਜੀ। ਹਾਂਜੀ, ਰਾਮਾ ਮੰਡੀ ਦੇ ਸਰ।
ਤਾਂ ਮਤਲਬ ਇਹ ਤਾਂ ਫਿਰ ਮੰਨਿਆ ਨਹੀਂ ਜਾ ਸਕਦਾ ਕਿ ਭਾਈ ਇਸ ਚੀਜ਼ ਦਾ ਇਲਮ ਨਾ ਹੋਵੇ ਕਿ ਸਾਡੇ ਸਕੂਲ ਦੇ ਮਿਡਲ ਸਕੂਲ ਦੇ ਹਾਲਾਤ ਜਿਹੜੇ ਨੇ ਇਹ ਨੇ। ਤੇ ਜੇਕਰ ਮੈਂ ਇਹ ਕਹੂੰਗਾ ਕਿ ਐਮਐਲਏ ਸਾਹਿਬਾਂ ਨੂੰ ਵੀ ਇਸ ਚੀਜ਼ ਦਾ ਇਲਮ ਤੱਕ ਨਹੀਂ ਹੈ ਕਿ ਸਾਡੇ ਮੇਰੇ ਹਲਕੇ ਦੇ ਵਿੱਚ ਇੱਕ ਪਿੰਡ ਪੈਂਦਾ ਰਾਮਾ ਪਿੰਡ, ਉਹਦੇ ਮਿਡਲ ਸਕੂਲ ਦੇ ਹਾਲਾਤ ਇਹ ਨੇ, ਤਾਂ ਫਿਰ ਮੈਂ ਇਹ ਕਹੂੰਗਾ ਕਿ ਭਾਈ ਲੱਖ ਦੀ ਲਾਹਨਤ ਆ ਤੁਹਾਡੀ ਐਸੀ ਐਮਐਲਏਸ਼ਿਪ ਤੇ ਕਿ ਤੁਹਾਨੂੰ ਇਹ ਨਹੀਂ ਪਤਾ ਕਿ ਤੁਹਾਡੇ ਹਲਕੇ ਦੇ ਵਿੱਚ ਤੁਹਾਡੇ ਸਕੂਲਾਂ ਦੇ ਹਾਲਾਤ ਕੀ ਨੇ। ਕਿਉਂਕਿ ਤੁਹਾਡੀ ਜਿਹੜੀ ਸਰਕਾਰ ਆਈ ਸੀ ਉਹ ਤਾਂ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਆਈ ਸੀ, ਤੁਹਾਡੀ ਸਰਕਾਰ ਤਾਂ ਦਿੱਲੀ ਮਾਡਲ ਦੇ ਨਾਂ ਤੇ ਆਈ ਸੀ, ਤੁਹਾਡੀ ਸਰਕਾਰ ਤਾਂ ਇਹ ਕਹਿੰਦੀ ਸੀ ਕਿ ਪੰਜਾਬ ਦੇ ਵਿੱਚ ਸਿੱਖਿਆ ਦਾ ਅਸੀਂ ਉਹ ਹਾਲ ਕਰਾਂਗੇ ਜਿਹੜਾ ਪਿਛਲੇ ਸੱਤਰ ਪਝੱਤਰ ਸਾਲਾਂ 'ਚ ਨਹੀਂ ਹੋਇਆ। ਮੈਂ ਨਹੀਂ ਕਹਿੰਦਾ ਕਿ ਪਿਛਲੀਆਂ ਸਰਕਾਰਾਂ ਵੇਲੇ ਸਕੂਲ ਸਕੂਲ ਜਿਹੜੇ ਆ ਉਹ ਮਾਸਟਰਾਂ ਤੋਂ ਬਿਨਾਂ ਸੱਖਣੇ ਨਹੀਂ ਹੋਣੇ, ਮਾਸਟਰਾਂ ਤੋਂ ਬਿਨਾਂ ਉਸ ਵੇਲੇ ਵੀ ਸਕੂਲ ਸੱਖਣੇ ਹੋ ਸਕਦੇ ਨੇ, ਪਰ ਤੁਸੀਂ ਸਿੱਖਿਆ ਕ੍ਰਾਂਤੀ ਦਾ ਕਹਿ ਕੇ ਆਏ ਸੀ। ਸਿੱਖਿਆ ਕ੍ਰਾਂਤੀ ਦਾ ਕਹਿਣ ਤੋਂ ਬਾਅਦ ਵੀ ਇਹ ਹਾਲਾਤ ਤੁਹਾਡੇ ਉਸ ਖੁਸ਼ਹਾਲ ਪੰਜਾਬ ਦੇ ਨੇ, ਤੁਹਾਡੀ ਸੱਤਾ ਦੇ ਵਿੱਚ ਤੁਹਾਡੇ ਜਿਹੜੇ ਹੈਗੇ ਨੇ ਸਰਕਾਰ ਦੇ ਨੇ, ਤੁਹਾਡੇ ਸਰਕਾਰੀ ਸਕੂਲਾਂ ਦੇ ਨੇ, ਉਸ ਜਿਹੜੇ ਮੌਸਮ ਦੇ ਵਿੱਚ, ਜਿਹੜੇ ਮੌਸਮ ਨੂੰ ਤੁਸੀਂ ਸਿੱਖਿਆ ਦਾ ਮੌਸਮ ਕਹਿੰਦੇ ਹੋ, ਜਿਹਨੂੰ ਤੁਸੀਂ ਨਵੀਂ ਜਿਹੜਾ ਨਾਮ ਸਿੱਖਿਆ ਕ੍ਰਾਂਤੀ ਦਾ ਦਿੱਤਾ ਆ, ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉਦਘਾਟਨ ਤੁਸੀਂ ਕਰਦੇ ਹੋ, ਸਕੂਲਾਂ ਦੇ ਵਿੱਚ ਚਾਰ ਦੀਵਾਰੀਆਂ ਦੇ ਉਦਘਾਟਨ ਤੁਸੀਂ ਕਰਦੇ ਹੋ, ਸਕੂਲਾਂ ਦੇ ਵਿੱਚ ਮਾੜਾ ਮੋਟਾ ਰੰਗ ਰੋਗਨ ਹੋਵੇ ਉਹਨਾਂ ਦੇ ਉਦਘਾਟਨ ਤੁਸੀਂ ਕਰਦੇ ਹੋ। ਦੂਜੇ ਪਾਸੇ ਬੇਰੁਜ਼ਗਾਰ ਅਧਿਆਪਕ ਜਿਹੜੇ ਨੇ ਉਹ ਡਾਂਗਾਂ ਫਿਰਦੇ ਡਾਂਗਾ ਖਾਂਦੇ ਜਿਹੜੇ ਆ ਫਿਰਦੇ ਨੇ, ਹੁਣ ਤਰਨਤਾਰਨ ਦੀਆਂ ਸੜਕਾਂ ਤੇ ਫਿਰਦੇ ਨੇ, ਦਰੀਆਂ ਵਿਛਾਉਂਦੇ ਫਿਰਦੇ ਨੇ, ਤੇ ਦੂਜੇ ਪਾਸੇ ਸਕੂਲ ਉਹਨਾਂ ਹੀ ਅਧਿਆਪਕਾਂ ਬਿਨਾਂ ਖਾਲੀ ਨੇ, ਉਹਨਾਂ ਹੀ ਅਧਿਆਪਕਾਂ ਬਿਨਾਂ ਜਿਹੜੇ ਹੈਗੇ ਨੇ ਉਹ ਸਖਣੇ ਨੇ। ਤਾਂ ਇਹ ਸਿੱਖਿਆ ਕ੍ਰਾਂਤੀ ਦੀ ਇੱਕ ਤਸਵੀਰ ਆ, ਰਾਮਾ ਪਿੰਡ ਦੀ ਤਸਵੀਰ, ਰਾਮਾ ਪਿੰਡ ਦੇ ਮਿਡਲ ਸਕੂਲ ਦੀ ਤਸਵੀਰ। ਹਾਲਾਂਕਿ ਪੰਦਰਾਂ ਤਰੀਕ ਨੂੰ, ਪੰਦਰਾਂ ਦਸੰਬਰ ਨੂੰ ਇੱਕ ਵਿਸਥਾਰਤ ਰਿਪੋਰਟ ਵੀ ਸਿੱਖਿਆ ਸਕੱਤਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਸਿੱਖਿਆ ਸਕੱਤਰ ਤੋਂ ਵਿਸਥਾਰਤ ਰਿਪੋਰਟ ਪੰਦਰਾਂ ਦਸੰਬਰ ਨੂੰ ਮੰਗੀ ਆ। ਪੰਦਰਾਂ ਦਸੰਬਰ ਨੂੰ ਰਿਪੋਰਟ ਵੀ ਦੇਣੀ ਹੋਵੇਗੀ। ਉਹ 'ਚ ਵੀ ਦੇਖਣਾ ਹੋਵੇਗਾ ਕਿ ਕਿੰਨੀਆਂ ਕੁ ਸਰਕਾਰ ਦੀਆਂ ਨਾਕਾਮੀਆਂ, ਸਰਕਾਰ ਦੀਆਂ ਨਲਾਇਕੀਆਂ ਸਾਹਮਣੇ ਆਉਂਦੀਆਂ ਨੇ ਕਿ ਪੰਜਾਬ ਦੇ ਵਿੱਚ ਕਿੰਨੇ ਉਹ ਸਕੂਲ ਨੇ ਜਿਹੜੇ ਅਧਿਆਪਕਾਂ ਤੋਂ ਸੱਖਣੇ ਨੇ, ਪੰਜਾਬ ਦੇ ਵਿੱਚ ਕਿੰਨੇ ਉਹ ਸਕੂਲ ਨੇ ਜਿਹੜੇ ਮੁੱਖ ਅਧਿਆਪਕਾਂ ਤੋਂ ਸੱਖਣੇ ਨੇ, ਪੰਜਾਬ ਦੇ ਵਿੱਚ ਕਿੰਨੇ ਉਹ ਸਕੂਲ ਨੇ ਜਿਨ੍ਹਾਂ ਦੇ ਵਿੱਚ ਕਲਾਸਾਂ ਜ਼ਰੂਰ ਤਿੰਨ ਤਿੰਨ ਨੇ, ਪਰ ਉਹਨਾਂ ਕਲਾਸਾਂ ਨੂੰ ਪੜ੍ਹਾਉਣ ਦੇ ਲਈ ਮਹਿਜ਼ ਸਿਰਫ ਤੇ ਸਿਰਫ ਇੱਕ ਕਮਰਾ ਆ। ਹੁਣ ਇੱਥੇ ਅਧਿਆਪਕਾਂ ਦੇ ਨਾਲ ਗੱਲਬਾਤ ਜਦ ਅਸੀਂ ਕਰ ਰਹੇ ਸੀ ਤਾਂ ਉਹ ਕਹਿੰਦੇ ਨੇ ਕਿ ਬੱਚਿਆਂ ਨੂੰ ਹੈਂਡਲ ਕਰਨਾ ਵੀ ਬਹੁਤ ਜਿਹੜਾ ਹੈਗਾ ਉਹ ਔਖਾ ਹੋ ਜਾਂਦਾ, ਕਿਉਂਕਿ ਬੱਚਿਆਂ ਦਾ ਵੀ ਮੈਂਟੈਲਿਟੀ ਇਸ ਤਰ੍ਹਾਂ ਦੇ ਨਾਲ ਸੈੱਟ ਹੋਈ ਹੈ ਕਿ ਚਲੋ ਇਹਨਾਂ ਅਧਿਆਪਕ ਦੀ ਕੀ ਸੁਣਨੀ ਹੈ ਭਾਈ, ਦਸ ਦਿਨਾਂ ਦੇ ਲਈ ਆਏ ਨੇ, ਦਸ ਦਿਨਾਂ ਦੇ ਲਈ ਬਦਲ ਕੇ ਹੋਰ ਕਿਸੇ ਨੇ ਆ ਜਾਣਾ, ਇਹ ਦਸ ਦਿਨਾਂ ਦੇ ਲਈ ਆਏ ਨੇ, ਦਸ ਦਿਨਾਂ ਦੇ ਲਈ ਬਦਲ ਕੇ ਜਿਹੜੇ ਆ ਹੋਰ ਕਿਸੇ ਨੇ ਆ ਜਾਣਾ। ਤਾਂ ਹੁਣ ਦੋ ਅਧਿਆਪਕ ਇਸ ਸਕੂਲ ਦੇ ਵਿੱਚ ਉਹ ਨੇ ਜੋ ਜਿਹੜੇ ਹੈਗੇ ਨੇ ਡੈਪੂਟੇਸ਼ਨ ਤੇ ਨੇ ਤੇ ਦਸ ਦਸ ਦਿਨਾਂ ਦੀ ਉਹਨਾਂ ਦੀ ਜਿਹੜੀ ਹੈਗੀ ਆ ਉਹ ਡਿਊਟੀ ਲਾਈ ਆ। ਹੁਣ ਇੱਕ ਅਧਿਆਪਕ ਦੇ ਨਾਲ ਗੱਲਬਾਤ ਸਾਡੀ ਇਸ ਤੋਂ ਪਹਿਲਾਂ ਹੋਈ, ਉਹ ਵੀ ਕਹਿੰਦੇ ਨੇ ਕਿ ਬੱਚੇ ਸਾਡੀ ਸੁਣਦੇ ਤੱਕ ਨਹੀਂ। ਕਿਉਂ? ਕਿਉਂਕਿ ਮੈਂਟੈਲਿਟੀ ਇਸ ਤਰ੍ਹਾਂ ਦੇ ਨਾਲ ਉਹਦੀ ਸੈੱਟ ਆ ਕਿ ਤੇ ਸਾਨੂੰ ਵੀ ਇਹ ਪੁੱਛਦੇ ਨੇ ਕਿ ਜੀ ਹੁਣ ਫਿਰ ਅਗਲੀ ਵਾਰ ਕਿਹੜੀ ਮੈਡਮ ਨੇ ਆਉਣਾ, ਕਿ ਜੀ ਹੁਣ ਅਗਲੀ ਵਾਰ ਕਿਹੜੀ ਮੈਡਮ ਨੇ ਆਉਣਾ। ਤਾਂ ਭਾਈ ਇਹ ਸਿੱਖਿਆ ਕ੍ਰਾਂਤੀ ਦੀ ਇੱਕ ਝਲਕ ਆ ਜਿਹੜੀ ਇਸ ਵੇਲੇ ਰਾਮਾ ਪਿੰਡ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਹੋ ਸਕਦਾ ਇਸ਼ਤਿਹਾਰਾਂ ਦੇ ਵਿੱਚ, ਤਸਵੀਰਾਂ ਦੇ ਵਿੱਚ, ਸਪੀਚਾਂ ਦੇ ਵਿੱਚ ਇਹ ਝਲਕ ਜਿਹੜੀ ਆ ਤੁਹਾਨੂੰ ਨਾ ਦਿਖੇ, ਮੁੱਖ ਮੰਤਰੀ ਸਾਹਿਬ ਦੇ ਬਿਆਨਾਂ ਦੇ ਵਿੱਚ ਝਲਕ ਤੁਹਾਨੂੰ ਨਾ ਦਿਖੇ, ਤਰਨਤਾਰਨ ਦੇ ਵਿੱਚ ਹੁੰਦੀਆਂ ਸਪੀਚਾਂ ਦੇ ਵਿੱਚ ਤੁਹਾਨੂੰ ਇਹ ਝਲਕ ਜਿਹੜੀ ਨਾ ਦਿਸੇ, ਪਰ ਗਰਾਊਂਡ ਦੀ ਰਿਐਲਿਟੀ ਰਾਮੇ ਪਿੰਡ ਦੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਰਾਮੇ ਪਿੰਡ ਦੇ ਮਿਡਲ ਸਕੂਲ ਨੂੰ ਜਿਹੜਾ ਹੈਗਾ ਉਹ ਅਧਿਆਪਕਾਂ ਦੀ ਘਾਟ ਆ। ਡੈਪੂਟੇਸ਼ਨ ਤੇ ਅਧਿਆਪਕ ਇੱਥੇ ਆਉਂਦੇ ਨੇ, ਬੱਚਿਆਂ ਨੂੰ ਪੜ੍ਹਾਉਂਦੇ ਨੇ, ਜਦੋਂ ਕਿ ਬੱਚੇ ਜਿਹੜੇ ਹੈਗੇ ਨੇ ਉਹ ਕਿਸੇ ਵੀ ਸੂਬੇ ਦਾ ਭਵਿੱਖ ਹੁੰਦੇ ਨੇ, ਕਿਸੇ ਵੀ ਦੇਸ਼ ਦਾ ਭਵਿੱਖ ਹੁੰਦੇ ਨੇ, ਤੇ ਜੇਕਰ ਦੇਸ਼ ਦੇ ਭਵਿੱਖ ਨੂੰ ਬਣਾਉਣ ਵਾਲੇ ਜਿਹੜੇ ਹੁੰਦੇ ਨੇ ਉਹਨਾਂ ਦੀ ਘਾਟ, ਉਹਨਾਂ ਦੀ ਕਮੀ ਰਹੂਗੀ ਤਾਂ ਉਹ ਕਿਸ ਤਰ੍ਹਾਂ ਦੇ ਨਾਲ ਫਿਰ ਉਹ ਸੂਬੇ ਦਾ ਭਵਿੱਖ, ਉਸ ਦੇਸ਼ ਦਾ ਭਵਿੱਖ ਸੁਰੱਖਿਅਤ, ਸਿਕਿਉਰ ਅਸੀਂ ਜਿਹੜਾ ਹੈਗਾ ਉਹ ਮੰਨ ਉਹ ਮੰਨ ਸਕਦੇ ਆ। ਜੀ ਤੁਹਾਡਾ ਹੀ ਪਿੰਡ ਬਾਈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਇਹੀ ਪਿੰਡ ਤੁਹਾਡਾ?
ਹਾਂਜੀ ਹਾਂਜੀ, ਰਾਮਾ ਪਿੰਡ ਜੀ।
ਇਹ ਕੀ ਤੁਹਾਡੇ ਸਕੂਲ ਦੇ ਜਿੰਨੇ ਕੁ ਤੁਹਾਨੂੰ ਜਾਣਕਾਰੀ ਮਿਲੀ ਆ ਕਿ ਸਿਰਫ ਇੱਕ ਪੱਕਾ ਅਧਿਆਪਕ ਆ ਤੁਹਾਡੇ ਸਕੂਲ ਦੇ ਵਿੱਚ, ਤਿੰਨ ਕਲਾਸਾਂ ਤੁਹਾਡੇ ਸਕੂਲ ਦੇ ਵਿੱਚ ਚੱਲਦੀਆਂ ਨੇ, ਉਹ ਚਲੋ ਅਧਿਆਪਕ ਅੱਜ ਕਿਸੇ ਕਾਰਨ ਕਰਕੇ ਛੁੱਟੀ ਤੇ ਨੇ, ਪੱਕਾ ਅਧਿਆਪਕ ਵੀ ਤੁਹਾਡੇ ਸਕੂਲ ਨੂੰ ਨਹੀਂ ਹੈ?
ਹਾਂਜੀ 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 ਹਾਂਜੀ। ਨਹੀਂ, ਪਿਛਲੇ ਚਾਰ ਮਹੀਨਿਆਂ ਤੋਂ ਕੋਈ ਨਹੀਂ ਜੀ।
ਚਾਰ ਮਹੀਨੇ ਹੋ ਗਏ ਕੋਈ ਅਧਿਆਪਕ ਨਹੀਂ।
ਹਾਂਜੀ ਹਾਂਜੀ ਹਾਂਜੀ। ਹਾਲਾਂਕਿ ਉੱਚ ਅਧਿਕਾਰੀਆਂ ਨਾਲ ਸਾਡੇ ਪ੍ਰਧਾਨ ਕੌਰ ਸਿੰਘ ਜੀ ਨੇ ਕਈ ਵਾਰੀ ਰਾਬਤਾ ਕੀਤਾ ਜੀ ਵੀ ਸਾਡੇ ਸਕੂਲ ਨੂੰ ਟੀਚਰ ਦਿੱਤੇ ਜਾਣ ਜੀ, ਪਰ ਕਿਸੇ ਨੇ ਕੋਈ ਗੱਲ ਹੀ ਨਹੀਂ ਸੁਣ ਰਹੀ ਜੀ।
ਹਾਂ, ਇਹ ਤੁਸੀਂ ਪਹੁੰਚ ਕਰਦੇ ਹੋ ਬਠਿੰਡੇ ਤੱਕ ਪਹੁੰਚ, ਡੀਓ ਸਾਹਿਬ ਤੱਕ ਪਹੁੰਚ ਤੁਹਾਡੀ ਹੋਈ, ਫਿਰ ਕੀ ਕਹਿੰਦੇ ਉੱਥੇ?
ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ ਹੋਈ ਹੈ ਜੀ। ਉਹ ਕਹਿੰਦੇ ਜੀ ਹਾਲੇ ਤੱਕ ਕੋਈ ਇੰਤਜ਼ਾਮ ਨਹੀਂ ਜੀ।
ਅੱਛਾ, ਇਹ ਕਹਿ ਦਿੰਦੇ ਇੰਤਜ਼ਾਮ ਨਹੀਂ।
ਹਾਂਜੀ ਹਾਂਜੀ
ਐਮਐਲਏ ਬਲਜਿੰਦਰ ਕੌਰ ਨੇ ਤੁਹਾਡੇ, ਤੇ ਫਿਰ ਐਮਐਲਏ ਸਾਹਿਬਾ ਤੱਕ ਪਹੁੰਚ ਕਰ ਲੈਣੀ ਸੀ।
ਹਾਂਜੀ ਹਾਂਜੀ ਹਾਂਜੀ। ਐਮ ਐਲ ਏ ਸਾਹਿਬ ਦਾ ਪਤਾ ਨਹੀਂ ਜੀ ਪ੍ਰਧਾਨ ਜੀ ਨੇ ਗੱਲ ਕੀਤੀ ਹੈ ਕਿ ਨਹੀਂ ਕੀਤੀ ਜੀ, ਲੇਕਿਨ ਇੱਕ ਦਿਨ ਮੇਰੇ ਨਾਲ ਗੱਲ ਹੋਈ ਸੀ, ਅਸੀਂ ਗਰਾਊਂਡ 'ਚ ਰੋਜ਼ ਆਉਂਦੇ ਹਾਂ ਜੀ ਇੱਥੇ ਸਟੇਡੀਅਮ 'ਚ, ਤੇ ਉਦੋਂ ਗੱਲ ਹੋ ਰਹੀ ਸੀ, ਉਦੋਂ ਉਹ ਕਹਿ ਰਹੇ ਸੀਗੇ ਵੀ ਆਪਾਂ ਡੀਓ ਸਾਹਿਬ ਨੂੰ ਮਿਲ ਕੇ ਆਏ ਆ, ਤੇ ਲੇਕਿਨ ਕੋਈ ਹੋਇਆ ਨਹੀਂ ਜੀ ਇੰਤਜ਼ਾਮ ਜੀ।
ਹਾਂ, ਹੂੰ ਹਾਂ, ਹੋਇਆ ਨਹੀਂ,
ਪਿਛਲੇ ਚਾਰ ਮਹੀਨਿਆਂ ਤੋਂ ਸਕੂਲ ਇਸ ਤਰ੍ਹਾਂ ਹੀ ਚੱਲ ਰਿਹਾ ਜੀ।
ਇਸ ਤਰ੍ਹਾਂ ਹੀ ਚੱਲ ਰਿਹਾ।
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਫਿਰ ਇਸ ਤਰ੍ਹਾਂ ਦੇ ਨਾਲ ਤੁਹਾਡੇ ਸਕੂਲ ਦੇ ਜਵਾਕ ਕਿਵੇਂ ਪੜ੍ਹਦੇ ਹੋਣਗੇ? ਵੀ ਜਿਵੇਂ ਅਧਿਆਪਕ ਨੇ ਦਸ ਦਸ ਦਿਨਾਂ ਦੇ ਲਈ ਆਉਂਦੇ ਨੇ, ਇਹ ਤਾਂ ਆਪਣੀ ਡਿਊਟੀ ਨਿਭਾ ਰਹੇ ਨੇ, ਨਿਭਾਉਣੀ ਹੈ ਇਹਨਾਂ ਨੂੰ, ਜਿਸ ਤਰ੍ਹਾਂ ਦਾ ਹੁਕਮ ਹੋਊ ਇਹਨਾਂ ਨੇ ਨਿਭਾਉਣਾ, ਦਸ ਦਸ ਦਿਨਾਂ ਦੇ ਲਈ ਆਉਂਦੇ ਨੇ, ਇਸ ਤਰ੍ਹਾਂ ਦੇ ਨਾਲ ਤੁਹਾਡੇ ਜਵਾਕ ਲੱਗਦਾ ਕਿ ਫਿਰ ਪੜ੍ਹ ਲਿਖ ਸਕਦੇ ਨੇ?
ਨਹੀਂ ਨਹੀਂ, ਕੋਈ ਨਹੀਂ ਪੜ੍ਹਦਾ ਜੀ। ਇਹ ਤਾਂ ਜਵਾਕ ਤਾਂ ਆਉਂਦੇ ਆ ਕੇ ਗੇੜਾ ਦੇ ਕੇ ਮੁੜ ਜਾਂਦੇ ਜੀ।
ਇਹ ਹਾਲਾਤ ਚੱਲਦੇ ਨੇ।
ਇਹ ਹਾਲਾਤ ਚੱਲੀ ਜਾਂਦਾ ਜੀ।
ਪਰ ਸਰਕਾਰ ਤਾਂ ਕਹਿੰਦੀ ਹੈ ਸਿੱਖਿਆ ਕ੍ਰਾਂਤੀ ਆ ਗਈ ਪੰਜਾਬ ਦੇ ਵਿੱਚ, ਸਿੱਖਿਆ ਦਾ ਤਿਉਹਾਰ ਚੱਲੀ ਜਾਂਦਾ ਪੰਜਾਬ 'ਚ, ਪੰਜਾਬ ਵਰਗੀ ਸਿੱਖਿਆ ਸਾਤੋਂ ਤਾਂ ਕਹਿੰਦੇ ਦੇਸ਼ ਬਾਹਰਲੇ ਮੰਗ ਰਿਹਾ ਕਿ ਇਹੋ ਜਿਹੀ ਸਿੱਖਿਆ ਅਸੀਂ ਵੀ ਦੇਣੀ ਆ।
ਨਹੀਂ ਜੀ ਨਹੀਂ, ਕੋਈ ਇਹੋ ਜਿਹਾ ਸਾਨੂੰ ਤਾਂ ਲੱਗਿਆ ਨਹੀਂ ਜੀ ਕੋਈ, ਕਿਉਂਕਿ ਪਿਛਲੇ ਚਾਰ ਮਹੀਨਿਆਂ ਤੋਂ ਕੋਈ ਟੀਚਰ ਹੀ ਨਹੀਂ ਕੋਈ ਲੱਗ ਰਿਹਾ ਜੀ।
ਕੁਝ ਨਹੀਂ ਲੱਗਦਾ, ਅਧਿਆਪਕ ਨਹੀਂ ਲੱਗ ਰਿਹਾ।
ਅਧਿਆਪਕ ਆਇਆ ਹੀ ਨਹੀਂ ਜੀ ਇੱਥੇ। ਇੱਕ ਤਾਂ ਮੰਡੀ ਤੋਂ ਆਉਂਦਾ ਜੀ, ਉਹ ਦੋ ਦਿਨ ਆਉਂਦਾ ਜੀ, ਦੋ ਦਿਨਾਂ ਬਾਅਦ ਇੱਕ ਹੋਰ ਟੀਚਰ ਆ ਜਾਂਦਾ ਜੀ।
ਅੱਛਾ, ਹੂੰ, ਉਹ ਤਾਂ ਉਹਨਾਂ ਦੀ ਡਿਊਟੀ ਜਿਵੇਂ ਲੱਗਦੀ ਆ ਉਸ ਤਰ੍ਹਾਂ ਦੇ।
ਹਾਂਜੀ ਹਾਂਜੀ, ਜਿਸ ਤਰ੍ਹਾਂ ਟੀਚਰ ਲੱਗਦੀ ਆ, ਉਹ ਕੀ ਉਹਨਾਂ ਤੋਂ ਬੱਚੇ ਪੜ੍ਹਦੇ ਹੋਣਗੇ ਤੇ ਕੀ ਉਹਨਾਂ ਨੂੰ ਪਤਾ ਹੋਊਗਾ ਵੀ ਅਸੀਂ ਬੱਚਿਆਂ ਨੂੰ ਕੱਲ੍ਹ ਕੀ ਸਿਲੇਬਸ ਦਿੱਤਾ।
ਤੇ ਜਵਾਕ ਬੱਚੇ ਵੀ ਦੱਸਦੇ ਨੇ ਇਹ ਸਮੱਸਿਆਵਾਂ ਕਿ ਭਾਈ।
ਹਾਂਜੀ, ਬਿਲਕੁਲ ਦੱਸਦੇ ਜੀ, ਬਿਲਕੁਲ ਦੱਸਦੇ ਆ ਜੀ।
ਹਾਂ,
ਬੱਚੇ ਸਾਨੂੰ ਇੱਕ ਦਿਨ ਸਟੇਡੀਅਮ 'ਚ ਜਾ ਕੇ ਕਹਿ ਕੇ ਆਏ ਜੀ ਸਵੇਰੇ ਸਵੇਰੇ, ਕਹਿੰਦੇ ਜੀ ਟੀਚਰ ਦਾ ਇੰਤਜ਼ਾਮ ਕਰੋ ਜੀ, ਸਾਡੇ ਕੋਲ ਟੀਚਰ ਹੀ ਹੈ ਨਹੀਂ ਜੀ।
ਅੱਛਾ, ਅਧਿਆਪਕ ਨਹੀਂ ਹੈ ਕਹਿੰਦੇ।
ਨਹੀਂ ਨਹੀਂ ਜੀ।
ਹੂੰ, ਪਰ ਹਾਲੇ ਹਾਂ,
ਇੱਕ ਦਿਨ ਅਸੀਂ ਲੰਘ ਰਹੇ ਸੀ ਜੀ, ਉਹ ਦਿਨ ਬਾਹਰ ਜਾ ਕੇ ਬੱਚਿਆਂ ਨੇ ਕਿਹਾ ਜੀ, ਕਹਿੰਦੇ ਅੱਜ ਤਾਂ ਆਹ ਮੈਡਮ ਵੀ ਛੁੱਟੀ ਤੇ ਚਲੀ ਜਾਊ ਜੀ, ਤੇ ਹੁਣ ਟੀਚਰ ਦਾ ਇੰਤਜ਼ਾਮ ਕਰੋ ਜੀ।
ਅੱਛਾ, ਇਹ ਗੱਲਾਂ ਬੱਚੇ ਜਿਹੜੇ ਆ ਖੁਦ ਵੀ ਇਹ ਚੀਜ਼ ਨੂੰ ਕਰਦੇ ਨੇ।
ਹਾਂ, ਬੱਚੇ ਕਹਿੰਦੇ ਆ ਜੀ।
ਫਿਰ ਤੁਹਾਨੂੰ ਕੀ ਲੱਗਦਾ ਵੀ ਕਿਉਂ ਨਹੀਂ ਹਲੇ ਤੱਕ ਹੱਲ ਹੋਇਆ? ਸਰਕਾਰ ਇਸ ਚੀਜ਼ ਤੇ ਤੁਹਾਨੂੰ ਕੀ ਲੱਗਦਾ ਵੀ ਚਿੰਤਤ ਹੈ ਨਹੀਂ?
ਜਾਂ ਤਾਂ ਟੀਚਰ ਨਹੀਂ ਜੀ ਪੂਰੇ ਸਰਕਾਰ ਕੋਲੇ, ਤੇ ਜਾਂ ਜਾਣ ਕੇ ਨਹੀਂ ਧਿਆਨ ਦੇ ਰਹੇ ਜੀ।
ਹਾਂ, ਅੱਛਾ, ਇਹ ਬਿਲਡਿੰਗ ਵੀ ਇਸੇ ਸਕੂਲ ਦੀ ਬਣ ਰਹੀ ਹੈ।
ਹਾਂਜੀ ਹਾਂ, ਇਸੇ ਸਕੂਲ ਦੀ ਬਣ ਰਹੀ ਹੈ ਜੀ।
ਤੁਹਾਨੂੰ ਲੱਗਦਾ ਵੀ ਕੱਲੀਆਂ ਬਿਲਡਿੰਗਾਂ ਦੇ ਸਹਾਰੇ, ਕੱਲੀਆਂ ਬਾਥਰੂਮਾਂ ਦੇ ਉਦਘਾਟਨਾਂ ਦੇ ਸਹਾਰੇ, ਕੱਲੀਆਂ ਚਾਰ ਦੀਵਾਰੀਆਂ ਦੇ ਉਦਘਾਟਨਾਂ ਦੇ ਸਹਾਰੇ ਸਿੱਖਿਆ ਪੰਜਾਬ ਦੇ ਵਿੱਚ ਦਿੱਤੀ ਜਾ ਸਕਦੀ ਆ?
ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਡਿੰਗਾਂ ਨਾਲ ਕੀ ਬਣਨਾ ਜੀ? ਬਿਲਡਿੰਗਾਂ ਤਾਂ ਜਿੰਨੀਆਂ ਮਰਜ਼ੀ ਛੱਤੀ ਜਾਣ ਜੀ, ਜੋ ਕੋਈ ਟੀਚਰ ਹੀ ਹੈ ਨਹੀਂ ਜੀ।
ਹਾਂ, ਟੀਚਰ ਹੀ ਹੈ ਨਹੀਂ ਨਾ।
ਇਸੇ ਕਰਕੇ ਤਾਂ ਜਵਾਕਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਲਾਉਂਦੇ ਆ ਜੀ ਮਾਪੇ, ਕੀ ਕਰਨ ਜੀ, ਮਾਪਿਆਂ ਦੀ ਮਜਬੂਰੀ ਹੋ ਜਾਂਦੀ ਹੈ ਪ੍ਰਾਈਵੇਟ ਸਕੂਲਾਂ 'ਚ ਲਾਉਣੇ।
ਅੱਛਾ, ਇੱਥੇ ਜਿੰਨਾ ਕੁ ਸਾਨੂੰ ਜਾਣਕਾਰੀ ਹੈ ਸ਼ਾਇਦ ਇੱਕ ਸੌ ਉਨਾਹਠ ਬੱਚਿਆਂ ਦੀ ਗਿਣਤੀ ਹੈ, ਡੇਢ ਸੌ ਤੋਂ ਇੱਕ ਸੌ ਉਨਾਹਠ ਇਹਦੇ ਇੰਨੀ ਗਿਣਤੀ ਹੈ।
ਹਾਂਜੀ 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 ਹਾਂਜੀ।
ਤਾਂ ਫਿਰ ਤਾਂ ਇਹੀ ਹੈ ਕਿ ਮੈਨੂੰ ਲੱਗਦਾ ਜਵਾਕਾਂ ਨੇ ਐਤਕੀ ਮਾਪਿਆਂ ਨੇ ਵੀ ਇਸ ਵਾਰੀ ਸੈਸ਼ਨ ਦੇਖਣਾ ਨਹੀਂ, ਫਿਰ ਹਟਾ ਲੈਣਗੇ।
ਨਹੀਂ, ਹਟਾ ਲੈਣਗੇ ਜੀ, ਬਿਲਕੁਲ ਹਟਾਉਣਗੇ ਜੀ। ਸਾਡੇ ਤਾਂ ਨਾਲ ਲੱਗਦੀ ਰਾਮਾ ਮੰਡੀ ਹੈ ਜੀ, ਤੇ ਪ੍ਰਾਈਵੇਟ ਸਕੂਲਾਂ 'ਚ ਲਾਉਣਗੇ ਜੀ।
ਅੱਛਾ, ਪ੍ਰਾਈਵੇਟ ਸਕੂਲਾਂ ਦੇ ਵਿੱਚ ਹੀ ਬੱਚਿਆਂ ਨੂੰ।
ਹਾਂਜੀ, ਜ਼ਿਆਦਾਤਰ ਸਾਡੇ ਪਿੰਡੋਂ ਬੱਚੇ ਜੀ, ਹਾਲਾਂਕਿ ਇਹ ਰਾਮਾ ਮੰਡੀ ਹੈ ਜੀ, ਸਾਡੇ ਨਾਲ ਲੱਗਦਾ ਪਿੰਡ ਫੁੱਲੋ ਖਾਰੀ ਹੈ ਜੀ।
ਹਾਂ ਹਾਂ ਹਾਂ, ਠੀਕ ਹੈ, ਫੁੱਲੋ ਕਰ।
ਸਾਡੇ ਰਾਮੇ ਪਿੰਡ ਦੇ ਬੱਚੇ ਫੁੱਲੋ ਖਾਰੀ ਪੜ੍ਹਨ ਜਾਂਦੇ ਆ ਜੀ, ਰਾਮੇ ਸ਼ਹਿਰ ਦੇ ਬੱਚੇ ਜੀ।
ਕਾਰਨ ਕਾਰਨ ਪ੍ਰਾਈਵੇਟ ਸਕੂਲ।
ਕਾਰਨ ਕੀ, ਉੱਥੇ ਪ੍ਰਾਈਵੇਟ ਨਹੀਂ ਜੀ, ਉੱਥੇ ਸਰਕਾਰੀ ਸਕੂਲ ਆ, ਉੱਥੇ ਟੀਚਰ ਹੈਗੇ ਆ।
ਅੱਛਾ, ਨਾਲਲੇ ਪਿੰਡ ਜਾਂਦੇ ਨੇ।
ਨਾਲ ਵਾਲੇ ਪਿੰਡ ਟੀਚਰ ਹੈਗੇ ਆ ਜੀ, ਸਾਡੇ ਪਿੰਡ ਹੈ ਨਹੀਂ ਜੀ।
ਹਾਂ, ਤੁਹਾਡੇ ਪਿੰਡ ਹੈ ਨਹੀਂ।
ਫੁੱਲੋ ਖਾਰੀ ਟੀਚਰ ਹੈ ਜੀ, ਵਧੀਆ ਪੜ੍ਹਾਈ ਹੁੰਦੀ ਆ ਉੱਥੇ, ਇਸ ਕਰਕੇ ਬੱਚੇ ਉੱਥੇ ਜਾਣ।
ਹੂੰ, ਫਿਰ ਤੁਹਾਡੇ ਪਿੰਡ 'ਚ ਕੀ ਕਮੀ ਰਹਿ ਗਈ ਕਿ ਤੁਸੀਂ ਵੋਟਾਂ ਵਾਟਾਂ ਨਹੀਂ ਪਾਈਆਂ ਜਾਂ ਕੀ ਨਹੀਂ ਕੀਤਾ? ਹੁਣ ਕੋਈ ਤਾਂ ਕਮੀ ਭਾਈ ਤੁਸੀਂ ਕਦੇ ਜਾਣਨ ਦੀ ਕੋਸ਼ਿਸ਼ ਕੀਤੀ ਵੀ ਸਾਡੇ ਤੋਂ ਕਮੀ ਕੀ ਰਹਿ ਗਈ ਭਾਈ? ਇਹ ਅਸੀਂ ਵੀ ਕਿਤੇ ਉਹੀ ਪੰਜਾਬ 'ਚ ਰਹਿੰਦੇ ਹਾਂ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਖੁਸ਼ਹਾਲ ਬਣਾਤਾ, ਉਸੇ ਪੰਜਾਬ 'ਚ ਅਸੀਂ ਰਹਿੰਦੇ ਹਾਂ ਜਿੱਥੇ ਮੁੱਖ ਮੰਤਰੀ ਸਾਹਿਬ ਸਿੱਖਿਆ ਕ੍ਰਾਂਤੀ ਲਏ। ਫਿਰ ਉਹ ਸਿੱਖਿਆ ਕ੍ਰਾਂਤੀ ਤੁਹਾਨੂੰ ਤੁਹਾਡੇ ਸਕੂਲ ਦੇ ਮਿਡਲ ਸਕੂਲ ਦੇ ਵਿੱਚ ਦੀਂਦੀ ਆ ਕਿਤੇ ਆਈ?
ਨਹੀਂ, ਸਾਨੂੰ ਤਾਂ ਨਹੀਂ ਕਿਤੇ ਦਿਸੀ ਜੀ ਆ ਕੇ।
ਹਾਂ
ਹਾਲਾਂਕਿ ਇੱਕ ਦਿਨ ਬੀਬਾ ਜੀ ਆਏ ਸੀਗੇ ਜੀ, ਉਹ ਪਹਿਲੇ ਪਾਸੇ ਬਲਜਿੰਦਰ ਕੌਰ ਜੀ ਆਏ ਸੀਗੇ ਜੀ, ਐਮਐਲਏ ਸਾਹਿਬ ਉਦੋਂ ਉਦਘਾਟਨ ਵੀ ਕਰਕੇ ਗਏ ਜੀ ਕਮਰਿਆਂ ਦਾ, ਤੇ ਕਹਿੰਦੇ ਸੀਗੇ ਵੀ ਟੀਚਰ ਭੇਜਾਂਗੇ ਅਸੀਂ, ਸਿੱਖਿਆ ਨੂੰ ਉੱਪਰ ਲੈ ਕੇ ਜਾਵਾਂਗੇ, ਪਰ ਨਹੀਂ ਜੀ,
ਬਲ ਹਾਂ ਹਾਂ, ਹਾਂ ਹਾਂ, ਪਰ ਸਿੱਖਿਆ ਇੱਥੇ ਤਾਂ
ਕੁਛ ਨਹੀਂ ਜੀ। ਚਾਰ ਪਿਛਲੇ ਚਾਰ ਮਹੀਨਿਆਂ ਤੋਂ ਜੀ, ਚਾਰ ਮਹੀਨਿਆਂ ਤੋਂ ਕੋਈ ਟੀਚਰ ਨਹੀਂ ਸਾਨੂੰ।
ਹਾਂ
ਅਸੀਂ ਹਰ ਰੋਜ਼ ਆਉਂਦੇ ਹਾਂ ਜੀ ਸਟੇਡੀਅਮ 'ਚ ਤੇ ਹਰ ਰੋਜ਼ ਅਸੀਂ ਦੇਖਦੇ ਹਾਂ ਜੀ, ਪ੍ਰਧਾਨ ਜੀ ਵੀ ਰਾਏ ਕਰਦੇ ਆ ਵੀ ਆਪਾਂ ਚੱਲ ਕੇ ਆਈਏ, ਟੀਚਰ ਕਹੀਏ ਟੀਚਰ ਲਾਓ ਸਾਡੇ, ਪਰ ਟੀਚਰ ਦਾ ਕੋਈ ਇੰਤਜ਼ਾਮ ਨਹੀਂ ਹੋਇਆ ਜੀ।
ਅੱਛਾ ਹਾਂ ਹਾਂ। ਮਿਡਲ ਸਕੂਲ ਦੀਆਂ ਦੋ ਬੱਚੀਆਂ ਸਾਡੇ ਨਾਲ ਨੇ, ਇਹਨਾਂ ਤੋਂ ਜਾਣਿਆ ਕਿਉਂਕਿ ਇਸ ਵੇਲੇ ਸਕੂਲ ਲੱਗ ਰਿਹਾ ਸੀ, ਅਸੀਂ ਸਹੀ ਨਹੀਂ ਸਮਝਿਆ ਕਿ ਕਲਾਸਾਂ ਦੇ ਵਿੱਚ ਜਾ ਕੇ ਡਿਸਟਰਬ ਕੀਤਾ ਜਾਵੇ ਅ, ਅਧਿਆਪਕਾਂ ਨੂੰ, ਬੱਚਿਆਂ ਨੂੰ ਕਲਾਸਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਇਹ ਚੀਜ਼ ਦੇ, ਅ, ਪੁੱਛੀ ਜਾਵੇ। ਤਾਂ ਦੋ ਬੱਚੇ ਪਿੰਡ ਵਾਸੀ ਖੁਦ ਲੈ ਕੇ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪੁੱਤ, ਕਿਹੜੇ ਕਿਹੜੀ ਕਲਾਸ ਆ ਤੁਹਾਡੀ?
Eighth class.
Eighth class ਆ। ਜਿਹੜੇ ਹੁਣ ਅਧਿਆਪਕ ਨੇ, ਪੱਕੇ ਅਧਿਆਪਕ, ਕਿੰਨਾ ਸਮਾਂ ਹੋ ਗਿਆ ਵੀ ਤੁਹਾਡੇ ਪੱਕਾ ਅਧਿਆਪਕ ਸੋ- ਤੁਹਾਡੇ ਸਕੂਲ ਦੇ ਵਿੱਚ ਨਹੀਂ ਹੈ?
ਚਾਰ ਮਹੀਨੇ।
ਚਾਰ ਮਹੀਨੇ
ਚਾਰ ਮਹੀਨੇ ਹੋ ਗਏ। ਉਸ ਤੋਂ ਪਹਿਲਾਂ ਸੀ?
ਹਾਂਜੀ।
ਤੇ ਉਹ ਬਦਲੀ ਕਰਵਾ ਕੇ ਚਲੇ ਗਏ ਕੁਛ ਜਾਂ ਕਿੱਦਾਂ ਆ?
ਬਦਲੀ ਕਰਵਾ ਕੇ ਗਏ ਨੇ ਜੀ।
ਬਦਲੀ ਕਰਵਾ ਕੇ।
ਹਾਂਜੀ।
ਤੁਸੀਂ ਫਿਰ ਇਹ ਇਹ ਮੰਗ ਤੁਸੀਂ ਰੱਖਦੇ ਹੋ, ਅੱਗੇ ਰੱਖੀ ਕਿਸੇ ਦੇ ਕੋਲੇ ਕਿ ਭਾਈ ਸਾਨੂੰ ਪੱਕਾ ਅਧਿਆਪਕ ਕਰੋ? ਤੁਹਾਡੀ ਪੜ੍ਹਾਈ ਤੇ ਵੀ ਇਸ- ਇਸ ਚੀਜ਼ ਦੇ ਨਾਲ ਫਰਕ ਪੈਂਦਾ ਹੋਣਾ?
ਹਾਂਜੀ, ਬਹੁਤ ਪੈਂਦਾ ਜੀ।
ਬਹੁਤ ਪੈਂਦਾ ਜੀ। ਹੁਣ ਕਿਹੜੇ ਕਿਹੜੇ ਅਧਿਆਪਕ ਨੇ ਤੁਹਾਡੇ ਇੱਥੇ ਜੋ ਪਰਮਾਨੈਂਟ ਪੱਕੇ ਅਧਿਆਪਕ ਨੇ?
ਅਤੁਲ ਸਰ ਅਤੇ ਨਵਜੋਤ ਮੈਮ।
ਉਹ ਪੱਕੇ ਨੇ, ਹੋਰ ਕੋਈ ਵੀ ਪੱਕਾ ਨਹੀਂ ਹੈ?
ਹਾਂਜੀ। ਨਹੀਂ ਜੀ।
ਤੁਸੀਂ ਇਹ ਮ- ਇਹ ਰੱਖਦੇ ਹੋ ਮੰਗ, ਜਿਵੇਂ ਕਹਿੰਦੇ ਪ੍ਰਧਾਨ ਜੀ ਕੋਲੇ ਜਾਂ ਹੋਰ ਪਿੰਡ ਦੇ ਮੋਹਤਬਾਰ ਸੱਜਣਾ ਕੋਲੇ ਮਿ- ਕਿ ਭਾਈ ਸਾਡੇ ਸਕੂਲ ਦੇ ਵਿੱਚ ਅਧਿਆਪਕ ਹੋਣਾ ਚਾਹੀਦਾ ਹੈ?
ਹਾਂਜੀ।
ਫਿਰ ਕੀ ਕੁਝ ਹੋਇਆ, ਕੋਈ ਹੱਲ ਹੋਇਆ ਕੋਈ?
ਨਹੀਂ ਜੀ।
ਨਹੀਂ। ਤੁਸੀਂ ਕੀ ਚਾਹੁੰਦੇ ਹੋ?
ਸਾਡੇ ਸਕੂਲ 'ਚ ਹੋਰ ਟੀਚਰ ਆਉਣ ਜੀ।
ਹਾਂਜੀ, ਪਰਮਾਨੈਂਟਲੀ।
ਪਰਮਾਨੈਂਟਲੀ ਜੀ।
ਅੱਛਾ, ਇਹਦੇ ਨਾਲ ਤੁਹਾਡੀ ਪੜ੍ਹਾਈ ਤੇ ਕਿੰਨਾ ਕੁ ਫਰਕ ਪੈਂਦਾ ਆ?
ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ ਫਰਕ, ਪੜ੍ਹ ਵੀ ਨਹੀਂ ਪਾਉਂਦੇ ਹੋਣੇ ਸਹੀ ਤਰੀਕੇ ਨਾਲ,
ਹਾਂਜੀ।
ਹਾਂਜੀ ਹਾਂਜੀ।
ਕਿਉਂਕਿ ਸ਼ਾਇਦ ਜਿਵੇਂ ਮੈਨੂੰ ਪਤਾ ਲੱਗਿਆ ਵੀ ਦਸ ਦਸ ਦਿਨਾਂ ਦੇ ਲਈ ਅਧਿਆਪਕ ਆਉਂਦੇ ਨੇ।
ਹਾਂਜੀ।
ਇੱਕ ਹਾਂਜੀ, ਕਿੱਥੋਂ ਆ ਰਹੇ ਆ ਜੀ?
ਹਾਂਜੀ, ਕੰਨਿਆ ਸਕੂਲ ਤੋਂ ਆ ਰਹੇ ਆ ਜੀ ਹੋਰ ਅਧਿਆਪਕ ਜੀ। ਕੰਨਿਆ ਸਕੂਲ ਤੋਂ ਸਾਨੂੰ ਪੜ੍ਹਾਉਣ ਖਾਤਰ ਜੀ, ਦਸ ਦਸ ਦਿਨਾਂ ਖਾਤਰ ਜੀ।
ਦਸ, ਹਾਂ
ਰਾਮਾ ਮੰਡੀ ਦਾ ਸਕੂਲ ਆ, ਕੰਨਿਆ
ਰਾਮਾ ਮੰਡੀ ਦਾ
ਹਾਂਜੀ ਹਾਂਜੀ ਬਾਈ ਜੀ।
ਸਕੂਲ ਜੀ।
ਕੰਨਿਆ ਹਾਈ ਸਕੂਲ ਹੈ ਜੀ,
ਅੱਛਾ, ਦਸ ਦਸ ਦਿਨਾਂ ਲਈ। ਹੁਣ ਜੋ ਅਧਿਆਪਕ ਦਸ ਦਿਨ ਪੜ੍ਹਾ ਕੇ ਜਾਂਦਾ ਹੋਣਾ, ਅਗਲਾ ਅਧਿਆਪਕ ਆਉਂਦਾ ਹੋਣਾ, ਅਗਲੇ ਅਧਿਆਪਕ ਨੂੰ ਕਿਵੇਂ ਪਤਾ ਲੱਗਦਾ ਵੀ ਆਹ ਪੜ੍ਹਾ ਕੇ ਗਿਆ?
ਹਾਂਜੀ।
ਫਰਕ ਤਾਂ ਪੈਂਦਾ ਹੈ, ਤੁਹਾਡੀ ਸਟੱਡੀ ਤੇ ਫਰਕ ਪੈਂਦਾ ਹੈ।
ਹਾਂਜੀ।
ਅੱਛਾ, ਇਹ ਵੀ ਦੱਸਿਓ ਫਿਰ ਇਸ ਚੀਜ਼ ਦੇ ਨਾਲ ਮ- ਇਹ ਗੱਲ ਮਾਪਿਆਂ ਨੂੰ ਵੀ ਦੱਸਦੇ ਹੋ?
ਹਾਂਜੀ, ਦੱਸਦੇ ਹਾਂ ਜੀ।
ਮਾਪੇ ਵੀ ਨਿਰਾਸ਼ ਨੇ ਇਸ ਚੀਜ਼ ਨੂੰ?
ਹਾਂਜੀ।
ਫਿਰ ਕਿਤੇ ਇਹ ਤਾਂ ਨਹੀਂ ਕਹਿੰਦੇ ਕਿ ਭਾਈ ਫਿਰ ਅੱਛਾ, ਹਟ ਕੇ ਫਿਰ ਉਹ ਫੁੱਲੋ ਖਾਰੀ ਵਾਲੇ ਸਕੂਲ 'ਚ ਹੀ ਚਲੇ ਜਾਓ?
ਐਵੇਂ ਨਹੀਂ।
ਹਾਂ, ਪਰ ਤੁਹਾਡੇ ਬਹੁਤੇ ਬੱਚੇ ਉੱਧਰ ਵੀ ਜਾਂਦੇ ਨੇ ਤੁਹਾਡੇ ਪਿੰਡ ਦੇ, ਕਾਰਨ ਉੱਥੇ ਬੱਚੇ ਪੂਰੇ ਨੇ, ਉਹ ਅਧਿਆਪਕ ਪੂਰੇ ਨੇ ਉੱਥੇ,
ਹਾਂਜੀ, ਜਾਂਦੇ ਆ ਜੀ।
ਹਾਂਜੀ।
ਤਾਂ ਕਰਕੇ।
ਹਾਂਜੀ।
ਤੁਸੀਂ ਕੀ ਚਾਹੁੰਦੇ ਹੋ? ਤੁਸ- ਤੁਸੀਂ ਕੀ
ਅਸੀਂ ਚਾਹੁੰਦੇ ਹਾਂ ਕਿ ਨਿਊ ਟੀਚਰ ਆਉਣ ਜੀ।
ਨਵੇਂ ਟੀਚਰ ਹੋਣ, ਜਿਹੜੇ ਪੱਕੇ ਹੋਣ, ਜਿਹੜੇ ਪਰਮਾਨੈਂਟ ਹੋਣ, ਤਾਂ ਜੋ ਤੁਹਾਡੀ ਪੜ੍ਹਾਈ ਤੇ ਕਿਸੇ ਤਰ੍ਹਾਂ ਦੀ ਕੋਈ।
ਹਾਂਜੀ। ਹਾਂਜੀ। ਹਾਂਜੀ।
ਇਹ ਤਾਂ ਫਿਰ ਸਾਰੇ ਪੂਰੀਆਂ ਕਲਾਸਾਂ ਤੇ ਹੀ ਪੈਂਦਾ ਹੋਣਾ ਫਰਕ ਪੜ੍ਹਾਈ ਤੇ ਤਾਂ।
ਹਾਂਜੀ।
ਅੱਛਾ, ਤੁਹਾਡੇ ਉਹ, ਅ, ਸਿੱਖਿਆ ਕ੍ਰਾਂਤੀ ਦੇ ਲਈ ਤੁਹਾਡੇ ਆਏ ਸੀ ਇੱਥੇ, ਆ ਕਰਕੇ ਗਏ ਸੀ ਉਦਘਾਟਨ ਵਗੈਰਾ ਕੁਝ ਆਏ ਹੋਣ ਤੁਹਾਡੇ ਇੱਥੇ?
ਹਾਂਜੀ, ਬਲਜਿੰਦਰ ਕੌਰ ਆਈ ਸੀ ਜੀ।
ਤੇ ਉਦੋਂ ਉਹਨਾਂ ਨੂੰ ਤੁਸੀਂ ਕਿਹਾ ਸੀ ਆਪਦੇ ਸਟੂਡੈਂਟ?
ਉਦੋਂ ਟੀਚਰ ਪੂਰੇ ਸੀ ਜੀ।
ਉਦੋਂ ਟੀਚਰ ਸੀਗੇ ਜੀ।
ਅੱਛਾ, ਉਦੋਂ ਟੀਚਰ ਪੂਰੇ, ਉਦੋਂ ਅਧਿਆਪਕ ਪੂਰੇ ਜਦੋਂ ਉਹ ਆਏ ਸੀ ਜੀ।
ਹਾਂਜੀ। ਹਾਂਜੀ।
ਠੀਕ ਹੈ ਬੱਚੇ, ਤੁਸੀਂ ਚੱਲ ਜਾ ਸਕਦੇ ਹੋ। ਐਮਐਲਏ ਸਾਹਿਬਾਂ ਨੂੰ ਆਜੋ ਬਾਈ ਥੱਲੇ। ਜਿਵੇਂ ਤੁਸੀਂ ਕਹਿੰਦੇ ਐਮਐਲਏ ਸਾਹਿਬਾਂ ਨੂੰ ਗੱਲ ਕੀਤੀ ਸੀ, ਇਹ ਕਹਿੰਦੇ ਕਿ ਉਦੋਂ ਪੂਰੇ ਸੀ ਟੀਚਰ ਅਧਿਆਪਕ।
ਉਹ ਉਹ ਪ੍ਰਾਇਮਰੀ ਸਕੂਲ ਚ ਆਏ ਸੀਗੇ ਜੀ ਉਦੋਂ।
ਅੱਛਾ, ਪ੍ਰਾਈਵੇਟ ਸਕੂਲ ਚ ਆਏ।
ਹਾਂਜੀ, ਪ੍ਰਾ- ਨਹੀਂ ਪ੍ਰਾਇਮਰੀ 'ਚ ਜੀ।
ਅੱਛਾ ਅੱਛਾ, ਪ੍ਰਾਇਮਰੀ ਚ ਆਏ ਸੀ।
ਹਾਂਜੀ, ਪ੍ਰਾਇਮਰੀ ਸਕੂਲ ਦੇ ਕਮਰਿਆਂ ਦਾ ਉਦਘਾਟਨ ਕਰਕੇ ਗਏ ਸੀ ਜੀ ਉਦੋਂ।
ਉਹ ਕਿੰਨਾ ਕੁ ਸਮਾਂ ਹੋ ਗਿਆ?
ਇਹ ਹੋ ਗਏ ਜੀ ਸੱਤ ਅੱਠ ਮਹੀਨੇ ਹੋ ਗਏ ਜੀ।
ਅੱਛਾ, ਉਦੋਂ ਉਦੋਂ ਵੀ ਪੂਰੇ ਨਹੀਂ ਸੀ ਇੱਥੇ ਟੀਚਰ?
ਹਾਂਜੀ, ਉਦੋਂ ਸ਼ਾਇਦ ਇੱਧਰ ਪੂਰੇ ਨਹੀਂ ਸੀਗੇ ਜੀ।
ਅੱਛਾ, ਉਦੋਂ ਤੁਸੀਂ
ਇਹ ਇੱਥੇ ਦਾ ਨਾ ਮਤਲਬ ਕਿ ਜਿਹੜੇ ਕੰਪਿਊਟਰ ਟੀਚਰ ਹੈ ਜੀ, ਇਹ ਤਾਂ ਕਾਫੀ ਚਿਰ ਤੋਂ ਹੀ ਮਤਲਬ ਕਿ ਥੋੜ੍ਹੇ ਥੋੜ੍ਹੇ ਦਿਨ ਆਉਂਦੇ ਜੀ।
ਹਾਂ
ਕੁਛ ਦਿਨ ਇਹਨਾਂ ਦੀ ਮਲਕਾਣੇ ਡਿਊਟੀ ਹੁੰਦੀ ਹੈ ਜੀ।
ਹਾਂ, ਮਲਕਾਣੇ ਦੇ ਨੇ ਗੱਲਬਾਤ ਕਰੀ ਜਾਂਦੀ ਮਲਕਾਣੇ
ਹਾਂਜੀ, ਕੁਛ ਮਤਲਬ ਕਿ ਕੁਛ ਦਿਨ ਇੱਥੇ ਆਉਂਦੇ ਆ ਜੀ।
ਇੱਦਾਂ ਹੁੰਦੇ ਨੇ।
ਪਰਮਾਨੈਂਟ ਟੀਚਰ, ਕੰਪਿਊਟਰ ਟੀਚਰ ਦਾ ਪਰਮਾਨੈਂਟ ਹੈ ਹੀ ਨਹੀਂ ਸੀਗਾ ਜੀ ਇੱਥੇ ਪਹਿਲਾਂ ਤੋਂ ਸ਼ੁਰੂ ਤੋਂ ਹੀ।
ਹੂੰ ਤਾਂ ਤੁਸੀਂ ਹੁਣ ਫਿਰ ਪਿੰਡ ਦੇ ਤੌਰ ਤੇ ਕੀ ਮੰਗ ਰੱਖਦੇ ਹੋ, ਕੀ ਡਿਮਾਂਡ ਰੱਖਦੇ?
ਮੰਗ ਤਾਂ ਅਸੀਂ ਇਹੀ ਰੱਖਦੇ ਹਾਂ ਜੀ, ਸਾਡੇ ਇੱਥੇ ਸਕੂਲ ਦੇ ਵਿੱਚ ਜੀ ਟੀਚਰ ਸਾਰੇ ਪੂਰੇ ਕੀਤੇ ਜਾਣ ਜੀ।
ਹੂੰ
ਸਾਡੀ ਤਾਂ ਇਹੀ ਮੰਗ ਹੈ ਜੀ ਵੀ ਬੱਚਿਆਂ ਨੂੰ ਸਾਨੂੰ ਬਾਹਰ ਨਾ ਭੇਜਣਾ ਪਵੇ ਜੀ।
ਹੂੰ ਤਾਂ ਮਤਲਬ ਉਹੀ ਆ ਵੀ ਜੇ ਇਹੀ ਸਿਲਸਿਲਾ ਚੱਲਦਾ ਰਿਹਾ ਤਾਂ ਮੈਨੂੰ ਲੱਗਦਾ ਉਹ ਦਿਨ ਦੂਰ ਨਹੀਂ ਜਦੋਂ ਇਹ ਸਕੂਲ ਖਾਲੀ ਹੋ ਜਾਊਗਾ।
ਬਿਲਕੁਲ ਹੋ ਜਾਣਾ ਜੀ, ਕਿਉਂਕਿ ਬ- ਟੀਚਰਾਂ ਤੋਂ ਬਿਨਾਂ ਬੱਚੇ ਆ ਕੀ ਕਰਨਗੇ ਜੀ? ਬੱਚਿਆਂ ਨੇ ਇਕੱਲਾ ਇੱਥੇ ਦ- ਖਾਣਾ ਖਾਣ ਤਾਂ ਆਉਣਾ ਨਹੀਂ ਜੀ, ਵੀ ਆਪਣਾ ਜਿਹੜਾ ਬਣਦਾ ਸਕੂਲ ਦੇ ਵਿੱਚ ਹੀ ਉਹ ਖਾਣਾ ਖਾ ਕੇ ਮੁੜ ਜਾਣਾ ਜੀ।
ਹੂੰ ਹੂੰ ਹੂੰ
ਇਹ ਨਹੀਂ ਬ- ਬੱਚਿਆਂ ਨੇ ਇੱਥੇ ਪੜ੍ਹਨ ਆਉਣਾ ਜੀ, ਪੜ੍ਹਾਉਣਾ ਕੀ ਨਹੀਂ ਟੀਚਰਾਂ ਨੇ ਜੀ, ਜੋ ਟੀਚਰ ਇੱਥੇ ਹੈ ਹੀ ਨਹੀਂ ਜੀ। ਟੀਚਰ ਪਰਮਾਨੈਂਟ ਟੀਚਰ ਹੈ ਨਹੀਂ ਨਾ ਜੀ ਕੋਈ ਵੀ। ਜੇ ਪਰਮਾਨੈਂਟ ਟੀਚਰ ਹੋਵੇ, ਪਰਮਾਨੈਂਟ ਟੀਚਰ ਤੋਂ ਪਤਾ ਲੱਗੂਗਾ ਜੀ ਬੱਚਿਆਂ ਨੂੰ, ਤਾਂ ਹੀ ਸਿਲੇਬਸ ਦਾ ਪਤਾ ਲੱਗੂਗਾ ਜੀ।
ਹੂੰ
ਜੇ ਪ- ਨਾ ਹੀ ਟੀਚਰ ਨੂੰ ਪਤਾ ਹੁੰਦਾ ਵੀ ਮੈਂ ਆਹ ਸਿਲੇਬਸ ਕਰਾਤਾ ਤੇ ਆਹ ਕਰਾਉਣਾ ਜੀ। ਜਿਹੜੇ ਪ- ਦੂਜੇ ਟੀਚਰ ਹੈ ਜੀ, ਉਹਨਾਂ ਨੂੰ ਤਾਂ ਜ- ਜੋ ਦਸ ਦਿਨ ਆ ਗਏ ਜੀ ਜਾਂ ਚਾਰ ਦਿਨ ਆ ਗਿਆ ਕੋਈ ਟੀਚਰ ਜੀ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਦੂਜਾ ਟੀਚਰ ਕੀ ਸਿਲੇਬਸ ਕਰਾ ਕੇ ਗਿਆ ਜੀ।
ਇਹੀ ਇਹੀ ਪਿੰਡ ਹੈ ਜੀ ਤੁਹਾਡਾ?
ਹਾਂਜੀ, ਰਾਮਾ ਪਿੰਡ ਹੈ ਜੀ।
ਤੇ ਇਹ ਹਾਲਾਤ ਕੀ ਨੇ ਤੁਹਾਡੇ? ਮੈਂ ਸੁਣਿਆ ਵੀ ਪੱਕਾ ਅਧਿਆਪਕ ਹੈ ਨਹੀਂ ਕੋਈ ਵੀ?
ਹਾਂ, ਹੈ ਨਹੀਂ ਜੀ, ਨਹੀਂ ਹੈ ਜੀ ਕੋਈ।
ਹੈ ਨਹੀਂ। ਇਹਦੇ ਬਾਰੇ ਫਿਰ ਮੰਗ ਮੁੰਗ ਤੁਸੀਂ ਰੱਖੀ,
ਹਾਂ ਜੀ, ਮੰਗ ਕਰਦੇ ਹਾਂ ਸਰਕਾਰ ਤੋਂ ਵੀ ਚੰਗੇ ਟੀਚਰ ਭੇਜੇ ਜਾਣ ਇੱਥੇ।
ਡਿਮਾਂਡ? ਹਾਂ, ਇਹ ਕਿੰਨੇ ਕੁ ਚਿਰ ਹੋ ਗਏ ਇਹ ਹਾਲਾਤ ਨੂੰ? ਹੋ ਗਏ ਤਿੰਨ ਚਾਰ ਮਹੀਨੇ ਜਿਵੇਂ ਸਕੂਲ?
ਨਹੀਂ, ਸਾਲ ਹੀ ਹੋ ਗਿਆ ਜੀ ਇੱਥੇ।
ਅੱਛਾ, ਜ਼ਿਆਦਾ ਲੰਮਾ।
ਹਾਂ, ਬਹੁਤ ਜ਼ਿਆਦਾ ਟਾਈਮ ਹੋ ਗਿਆ।
ਫਿਰ ਇਹਦੇ ਨਾਲ ਤਾਂ ਜਵਾਕਾਂ ਦੀ ਪੜ੍ਹਾਈ ਤੇ ਵੀ ਅਸਰ ਪੈਂਦਾ, ਜਵਾਕ ਦੱਸਦੇ ਹੋਣਗੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅਸਰ ਪੈਂਦਾ ਜੀ। ਬੱਚੇ ਤਾਂ ਬਸ ਹੁਣ ਆਉਂਦੇ ਆ, ਰੋਟੀ ਖਾ ਕੇ ਮੁੜ ਜਾਂਦੇ ਉਰੋਂ, ਹੋਰ ਕੁਝ ਨਹੀਂ ਗਾ।
ਅੱਛਾ, ਕਿਉਂਕਿ ਇਹ ਨਾ
ਹਾਂ, ਕੋਈ ਟੀਚਰ ਹੋਣਗੇ ਤਾਂ ਪੜ੍ਹਾਉਣਗੇ ਬੱਚਿਆਂ ਨੂੰ, ਜੋ ਟੀਚਰ ਹੀ ਨਹੀਂ ਭੇਜ ਰਹੀ ਸਰਕਾਰ।
ਫਿਰ ਇਹਦੇ ਨਾਲ ਤਾਂ ਇਹੀ ਆ ਵੀ ਅੱਕੇ ਮਾਪੇ ਕੀ ਕਰਨਗੇ, ਜਵਾਕਾਂ ਨੂੰ ਹਟਾਉਣਗੇ ਹੋਰ ਕਿਤੇ।
ਹਾਂ, ਪ੍ਰਾਈਵੇਟ ਚਲਾਉਂਦੇ ਜੀ।
ਸਰਕਾਰ ਤਾਂ ਇਹ ਕਹਿੰਦੀ ਫਿਰਦੀ ਆ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਤੁਹਾਡੇ ਨਹੀਂ ਆਈ ਉਹ ਸਿੱਖਿਆ ਕ੍ਰਾਂਤੀ?
ਨਹੀਂ, ਬਿਲਕੁਲ ਵੀ ਨਹੀਂ ਸਾਡੇ, ਬਿਲਕੁਲ ਵੀ ਨਹੀਂ, ਸਭ ਝੂਠ ਹੈ ਸਿੱਖਿਆ ਕ੍ਰਾਂਤੀ ਦੇ ਨਾਂ ਤੇ।
ਹੈਂ? ਹੂੰ ਇਹ ਤਾਂ ਅਧਿਆਪਕ ਵੀ ਪੂਰੇ ਨਹੀਂ ਤੁਹਾਡੇ ਇੱਥੇ।
ਹਾਂ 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 ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਇਹੀ ਹਾਲਾਤ ਨੇ ਜੀ, ਪੱਕੇ ਅਧਿਆਪਕ ਹੈ ਨਹੀਂ ਕੱਲੇ।
ਹਾਂਜੀ ਹਾਂਜੀ ਹਾਂਜੀ। ਨਾ ਹਾਂਜੀ।
ਜਿਵੇਂ ਹੁਣ ਆਹ ਬਿਲਡਿੰਗਾਂ ਤਾਂ ਬਣ ਰਹੀਆਂ, ਲੱਗਦਾ ਵੀ ਕ- ਕੱਲੀਆਂ ਬਿਲਡਿੰਗਾਂ ਸਿਰ ਤੇ ਸਕੂਲ ਚੱਲਦੇ ਹੁੰਦੇ ਆ, ਅਧਿਆਪਕਾਂ ਦੇ ਨਾਲ ਹੀ ਚੱਲਦੇ ਆ।
ਹਾਂਜੀ। ਅਧਿਆਪਕਾਂ ਨਾਲ ਹੀ ਚੱਲਣਗੇ ਜੀ।
ਹਾਂ, ਅੱਛਾ, ਪਹਿਲਾਂ ਵੀ ਏਦਾਂ ਏਦਾਂ ਹੁੰਦਾ ਰਹਿੰਦਾ ਸੀ, ਹੁੰਦਾ ਹੋਇਆ ਸੀ ਪਿਛਲੀਆਂ ਸਰਕਾਰਾਂ ਦੀ ਜੀ ਗੱਲ ਕਰ?
ਨਹੀਂ, ਪਹਿਲਾਂ ਠੀਕ ਸੀਗਾ ਜੀ, ਆ ਹੁਣੇ ਸਾਲ ਕੁ ਦਾ ਜ਼ਿਆਦਾ ਹੋਏਗਾ।
ਅੱਛਾ, ਸਾਲ ਕਦੇ ਦੇ ਹੋਇਆ।
ਹਾਂ, ਜਿਹੜੇ
ਪਹਿਲਾਂ ਸਾਡੇ ਸਕੂਲ ਦੇ ਬਹੁਤ ਬੁਰੇ ਹਾਲ ਸੀਗੇ ਜੀ।
ਹਾਂ
ਜਦੋਂ ਇਹ ਅਕਾਲੀ ਸਰਕਾਰ ਬਣੀ ਜੀ, ਉਦੋਂ ਮਤਲਬ ਕਿ ਥੋੜ੍ਹਾ ਜਿਹਾ ਸੁਧਾਰ ਹੋਇਆ ਜੀ ਸਕੂਲ ਦਾ, ਹਾਂ, ਬਿਲਡਿੰਗ ਦੇ ਤੌਰ ਤੇ ਜੀ।
ਹਾਂ, ਉਹ ਬਿਲਡਿੰਗ ਦੇ ਤੌਰ ਤੇ। ਅੱਛਾ, ਨਹੀਂ ਅਧਿਆਪਕ, ਹਾਂ
ਪਹਿਲਾਂ ਜਦੋਂ ਅਸੀਂ ਪੜ੍ਹਦੇ ਸੀਗੇ ਜੀ, ਉਹ ਤਾਂ ਜਮਾਂ ਕੁਝ ਵੀ ਨਹੀਂ ਸੀਗਾ ਜੀ ਇੱਥੇ ਜੀ, ਦੋ ਕਮਰੇ ਹੁੰਦੇ ਸੀ।
ਨਹੀਂ ਮੈਂ ਅਧਿਆਪਕਾਂ ਦੀ ਗੱਲ ਕਰਾਂ, ਜਿਵੇਂ ਅਧਿਆਪਕਾਂ ਹੁਣ ਡੈਪੂਟੇਸ਼ਨ ਤੇ ਨੇ, ਪੱਕੇ ਅਧਿਆਪਕ ਨਹੀਂ, ਇਹ ਇਸ ਸਰਕਾਰ ਤੋਂ ਪਹਿਲਾਂ ਵੀ ਹੁੰਦਾ ਸੀ ਕਦੇ ਜਾਂ ਹੁੰਦਾ ਰਹਿੰਦਾ, ਚੱਲਦਾ ਰਹਿੰਦਾ ਸੀ ਇਹ ਚੀਜ਼?
ਨਹੀਂ, ਪਹਿਲਾਂ ਨਹੀਂ, ਪਹਿਲਾਂ ਵਧੀਆ ਪੱਕੇ ਸੀ ਲੱਗੇ
ਨਹੀਂ ਜੀ, ਨਹੀਂ ਨਹੀਂ,
ਹਾਂਜੀ,
ਪਹਿਲਾਂ ਟੀਚਰ ਪੱਕੇ ਸੀਗੇ ਜੀ।
ਟੀਚਰ ਜੀ, ਪੱਕੇ ਟੀਚਰ ਜੀ ਦਸ ਦਸ ਪੰਦਰਾਂ ਪੰਦਰਾਂ ਸਾਲਾਂ ਤੋਂ ਬਦਲੀਆਂ ਕਰਾ ਕੇ ਗਏ ਨੇ ਉਹ।
ਓਕੇ, ਹੁਣ ਵਾਲਿਆਂ ਦਾ ਇਹ ਹਾਲਾਤ ਆ।
ਹਾਂ ਹਾਂ, ਹੁਣ ਵਾਲਿਆਂ ਦੇ ਹਾਲਾਤ ਨੇ ਜੀ।
ਹੁਣ ਆਹ ਸਾਲ ਦਾ ਤਾਂ ਪਤਾ ਨਹੀਂ ਕੀ ਹੋਇਆ ਜੀ, ਕੀ ਨਾ ਪਤਾ ਨਹੀਂ ਇਹਨਾਂ ਕੋਲ ਟੀਚਰ ਪੂਰੇ ਨਹੀਂ ਜੀ।
ਹਾਂ,
ਟੀਚਰ ਇੰਨੇ ਮੁੰਡੇ ਬੀਐਡ ਕਰੀ ਫਿਰਦੇ ਆ ਜੀ, ਉਹਨਾਂ ਨੂੰ ਰੱਖ ਲੈਣ ਜੀ, ਉਹ ਤਾਂ ਉਹਨਾਂ ਦੇ ਛਿੱਤਰ ਮਾਰੀ ਜਾਂਦੇ ਆ ਜੀ।
ਆਹ ਉਹ ਤਾਂ ਡੰਗ ਲਾਉਂਦੇ ਫਿਰ। ਹਾਂ,
ਉਹਨਾਂ ਨੂੰ ਰੱਖਣ ਜੀ, ਟੀਚਰ ਤਾਂ ਪੂਰੇ ਕਰ ਦੇਣ ਜੀ।
ਮਤਲਬ ਫਿਰ ਤੁਹਾਡੇ ਪਿੰਡ ਕੰਨੀ ਸਿੱਖਿਆ ਕ੍ਰਾਂਤੀ ਨਹੀਂ ਆਈ, ਉਹ ਗੇੜੇ ਗੂੜੇ ਖਾ ਕੇ ਫੁੱਲੋ ਖਾਰੀ ਜਾਂ ਹੋਰ ਪਾਸੇ ਟੱਪ ਜਾਂਦੇ।
ਫੁੱਲੋ ਖਾਰੀ ਮਲਕਾਣੇ ਵਧੀਆ ਸਕੂਲ ਹੈ ਜੀ, ਸਰਕਾਰੀ ਸਕੂਲ ਮਲਕਾਣੇ ਬਹੁਤ ਵਧੀਆ ਹੈ ਜੀ, ਫੁੱਲੋ ਖਾਰੀ ਬਹੁਤ ਵਧੀਆ ਸਕੂਲ ਹੈ ਜੀ, ਟੀਚਰ ਉੱਥੇ ਪੂਰੇ ਹੈ ਜੀ।
ਅੱਛਾ, ਤੁਹਾਡੇ
ਹਾਂ।
ਸਾਡੇ ਸੌ ਬੱਚਾ ਤੇ ਇੱਥੋਂ ਹੀ ਫੁੱਲੋਖਾਰੀ ਪੜਨ ਜਾਂਦਾ ਹੈਗਾ।
ਤੁਹਾਡੇ ਪਿੰਡ ਦਾ ਸੌ ਬੱਚਾ ਫੁੱਲੋ ਖਾਰੀ ਪੜਨ ਜਾਂਦਾ, ਕਾਰਨ?
ਹਾਂਜੀ, ਹਾਂ, ਫੁੱਲੋਖਾਰੀ ਜੀ। ਕਾਰਨ ਉੱਥੇ ਟੀਚਰ ਪੂਰੇ ਜੀ,
ਅੱਛਾ, ਇੱਥੇ ਨਹੀਂ ਹੈ।
ਇੱਥੇ ਹੈ ਨਹੀਂ ਗੇ ਜੀ।
ਇੱਥੇ ਗਿਣਤੀ ਪਤਾ ਕੁਛ ਕਿੰਨੀ ਕੁ ਬੱਚੇ ਨੇ? ਉਹ ਡੇਢ ਸੌ ਪਲੱਸ ਇੰਨੇ ਕੁ, ਡੇਢ ਸੌ ਦੋ ਸੌ ਹੈਗਾ।
ਹਾਂ, ਹੈਗੇ ਜੀ ਦੋ ਸੌ ਦੋ, ਹਾਂ ਜੀ, ਦੋ ਸੌ ਪਲੱਸ।
ਤਾਂ ਇਹ ਨੇ, ਧੰਨਵਾਦ ਬਾਈ। ਤਾਂ ਇਹ ਨੇ ਇਸ ਪਿੰਡ ਦੇ ਵਸਨੀਕ, ਬੱਚਿਆਂ ਦੇ ਨਾਲ ਵੀ ਜਿਹੜੀ ਹੈਗੀ ਅਸੀਂ ਗੱਲਬਾਤ ਜਿਹੜੀ ਆ ਉਹ ਕਰਵਾਈ। ਅ, ਅਧਿਆਪਕ ਅਕਸਰ ਤੌਰ ਤੇ ਸਾਹਮਣੇ ਨਹੀਂ ਆਉਂਦੇ ਹੁੰਦੇ, ਉਹਦਾ ਕਾਰਨ ਕਿਉਂਕਿ ਨੌਕਰੀ ਤੇ ਹੁੰਦੇ ਨੇ, ਸਰਕਾਰੀ ਨੌਕਰੀ ਹੁੰਦੇ ਨੇ, ਬੜਾ ਕੁਝ ਹੁੰਦਾ, ਤਾਂ ਕਰਕੇ ਅਸੀਂ ਵੀ ਨਹੀਂ ਸੋਚਿਆ ਕਿ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ। ਆਫ the record ਉਹਨਾਂ ਦੇ ਨਾਲ ਗੱਲ ਕੀਤੀ, ਜੋ ਗੱਲ ਉਹਨਾਂ ਤੋਂ ਉਹਨਾਂ ਨੇ ਅ, ਸੁਣੀ, ਉਹ ਗੱਲ ਜਿਹੜੀ ਹੈਗੀ ਆ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ। ਤਾਂ ਇਹ ਹਾਲਾਤ ਰਾਮੇ ਪਿੰਡ ਦੇ ਨੇ। ਮੈਂ ਨਹੀਂ ਕਹਿੰਦਾ ਕਿ ਪੰਜਾਬ ਦੇ ਸਾਰੇ ਸਕੂਲ ਚੰਗੇ ਨੇ, ਸਾਰੇ ਸਕੂਲ ਚੰਗੇ ਨੇ, ਇਕੱਲੇ ਰਾਮੇ ਪਿੰਡ ਦੇ ਹਾਲਾਤ ਨੇ। ਰਾਮੇ ਪਿੰਡ ਤੋਂ ਇਲਾਵਾ ਵੀ ਹੋਰ ਬਹੁਤੇ ਪਿੰਡਾਂ ਦੇ ਹਾਲਾਤ, ਪੰਜਾਬ ਦੇ ਵਿੱਚ ਹੋਰ ਬਹੁਤੇ ਪਿੰਡਾਂ ਦੇ ਹਾਲਾਤ ਜਿਹੜੇ ਨੇ ਉਹ ਇਹ ਨੇ। ਤਾਂ ਇਹ ਅਸਲੀਅਤ ਪੰਜਾਬ ਪੰਜਾਬ ਦੇ ਵਿੱਚ ਆਈ ਹੋਈ ਮਾਨ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ ਹੈ ਕਿ ਭਾਈ ਸਕੂਲ ਅਧਿਆਪਕਾਂ ਤੋਂ ਬਿਨਾਂ ਸੱਖਣੇ ਪਏ ਨੇ। ਹੁਣ ਦੇਖਣਾ ਕਿ ਸਰਕਾਰ ਦੇ ਕੰਨ ਦੇ ਉੱਪਰ ਅ, ਸ- ਅ, ਜੂੰ ਹਾਲੇ ਵੀ ਸਰਕਦੀ ਆ ਜਾਂ ਫਿਰ ਨਹੀਂ, ਕਿ ਸਾਡੀ ਇਹ ਰਿਪੋਰਟ ਵੀ ਬਸ ਸਿਰਫ ਜਿਹੜੀ ਹੈਗੀ ਆ ਇੱਕ ਰਿਪੋਰਟ ਬਣ ਕੇ ਰਹਿ ਜਾਵੇਗੀ, ਕਿਉਂਕਿ ਇਹ ਗੱਲ ਅ, ਇੱਥੋਂ ਦੇ ਬ- ਜਿਹੜਾ ਹੈਗਾ ਪਿੰਡ ਉਹਦੇ ਬੱਚਿਆਂ ਦੇ ਭਵਿੱਖ ਦੀ ਹੈ। ਇੱਥੋਂ ਦੇ ਬੱਚੇ ਸੌ ਬੱਚੇ ਜਿਵੇਂ ਬਾਈ ਹੋਰੇ ਦੱਸ ਰਹੇ ਨੇ, ਅਗਲੇ ਪਿੰਡ ਫੁੱਲੋਖਾਰੀ ਪਿੰਡ ਨਾਲ ਹੈ, ਫੁੱਲੋਖਾਰੀ ਦੇ ਵਿੱਚ ਜਾਂਦੇ ਨੇ ਸਰਕਾਰੀ ਸਕੂਲ ਦੇ ਵਿੱਚ। ਕਾਰਨ ਸਿਰਫ ਇੱਕ ਹੈ ਕਿ ਉੱਥੇ ਜਿਹੜੇ ਹੈਗੇ ਨੇ ਅਧਿਆਪਕ ਪੂਰੇ ਨੇ। ਇਹ ਸਕੂਲ ਅਧ- ਅ, ਬੱਚਿਆਂ ਬਿਨਾਂ ਹੌਲੀ ਹੌਲੀ ਖਾਲੀ ਕਿਉਂ ਹੋ ਰਿਹਾ? ਕਿਉਂਕਿ ਕਿਸੇ ਵੇਲੇ ਦੀ ਗਿਣਤੀ ਫਿਰ ਢਾਈ ਸੌ ਹੋਣੀ ਸੀ ਜੋ ਸਾਰੇ ਬੱਚੇ ਵੀ ਇੱਥੇ ਆਉਂਦੇ ਹੁੰਦੇ, ਤੇ ਇਹ ਅ, ਖਾਲੀ ਕਿਉਂ ਹੋ ਰਿਹਾ ਆ? ਕਿਉਂਕਿ ਇੱਥੇ ਅ, ਅਧਿਆਪਕਾਂ ਦੀ ਗਿਣਤੀ ਜਿਹੜੀ ਆ ਉਹ ਬਹੁਤ ਘੱਟ ਆ। ਅਧਿਆਪਕਾਂ ਦੀ ਗਿਣਤੀ ਸਿਰਫ ਇੱਕ ਆ, ਪੱਕੇ ਅਧਿਆਪਕ ਦੀ, ਹੋਰ ਡੈਪੂਟੇਸ਼ਨ ਤੇ ਅਧਿਆਪਕ ਨੇ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦੀ ਇਜਾਜ਼ਤ, ਧੰਨਵਾਦ ਜੀ।